ਪਰ ਮੈਂ ਚਾਹੁੰਦਾ ਕਿ ਅੱਜ ਆਪਾਂ ਜਿਹੜੀ ਪਹਿਲਾਂ ਥੋੜ੍ਹੀ ਜਿਹੀ ਗੱਲਬਾਤ ਕਰੀਏ ਰਾਜਨੀਤੀ ਤੇ। ਰਾਹੁਲ ਗਾਂਧੀ ਨੇ ਜਿਹੜਾ ਭਾਸ਼ਣ ਦਿੱਤਾ ਐਜ਼ ਏ ਨੇਤਾ ਵਿਪਕਸ਼,
ਜੀ।
गुरु नानक जी जो के चित्र में भी आपको अभय मुद्रा दिखाई देगा। गुरु नानक जी भी कहते हैं, जीसस क्राइस्ट की इमेज देखिए, उसमें भी आपको अभय मुद्रा दिखाई देगा। शिव जी कहते हैं डरो मत, डराओ मत, अभय मुद्रा दिखाते हैं। अहिंसा की बात करते हैं, त्रिशूल को जमीन में गाड़ देते हैं। और जो लोग अपने आप को हिंदू कहते हैं वो 24 घंटा हिंसा हिंसा हिंसा, नफरत नफरत नफरत, असत्य सत्य असत्य।
ਪਰ ਹੁਣ ਜਿਹੜਾ ਭਾਸ਼ਣ ਦਿੱਤਾ ਉਹਨੇ ਬਹੁਤ ਵਾਇਰਲ ਹੋਇਆ ਉਹਦਾ ਭਾਸ਼ਣ। ਤੇ ਜਿੱਦਾਂ ਕਹਿ ਲਓ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਨਜ਼ਾਰਾ ਲਿਆ ਤਾ ਕੇਰਾਂ ਤੋਂ ਉਹਨੇ।
ਵੀ ਰਾਹੁਲ ਗਾਂਧੀ ਦਾ ਜਿੰਨਾ ਕੱਦ ਆ, ਪਿਛਲੇ ਆਪਾਂ ਦੇਖੀਏ ਇੱਕ ਸਾਲ ਤੋਂ ਜਿੰਨਾ ਵਧਾਇਆ ਉਹਨੇ ਬੰਦੇ ਨੇ, ਤੇ ਉਹ ਕਾਬਲੇ ਤਾਰੀਫ ਆ।
ਜੀ, ਹਾਂਜੀ, ਹੂੰ,
ਜੇ ਇੰਨੀਆਂ ਚੋਣਾਂ, ਚਲੋ ਇੰਨੀਆਂ ਚੋਣਾਂ ਦੀ ਗੱਲ ਛੱਡੋ, ਜੇ ਮੋਦੀ ਸਾਹਿਬ ਇੱਕ ਵੀ ਚੋਣ ਹਾਰ ਗਏ ਹਨਾ, ਜਦੋਂ ਨਾ ਮੰਨ ਲਓ ਕਿ ਪ੍ਰਾਈਮ ਮਿਨਿਸਟਰ ਨਹੀਂ ਬਣਦੇ ਜਾਂ ਸਰਕਾਰ ਨਹੀਂ ਬਣਾ ਪਾਉਂਦੇ, ਉਹਨਾਂ ਕੋਲ ਸੈਕਿੰਡ ਚਾਂਸ ਨਹੀਂ ਹੈਗਾ।
ਹਾਂ, ਹਾਂਜੀ, ਹੂੰ, ਹਾਂ,
ਇਹ ਬੰਦੇ ਦੀ ਸ਼ਾਇਦ ਇੱਕ ਕਮਾਲ ਹੀ ਆ ਕਿ ਇਹਨੂੰ ਬਾਰ-ਬਾਰ ਮੌਕੇ ਜਿਹੜੇ ਆ ਦਿੱਤੇ ਗਏ, ਕੁਛ ਹੈਗਾ ਸੀ ਹਿਡਨ ਇਹਦੇ ਵਿੱਚ।
ਹੂੰ। INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਮੇਰੇ ਵੱਲੋਂ, ਯਾਨੀ ਕਿ ਅਜੇਪਾਲ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਅਸੀਂ ਇੱਕ ਤੁਹਾਡੇ ਵਾਸਤੇ ਪ੍ਰੋਗਰਾਮ ਲੈ ਕੇ ਆਏ ਹਾਂ ਜਿਹਦਾ ਨਾਂ ਰੱਖਿਆ ਗੱਪਸ਼ਪ ਵਿਦ ਅਜੇਪਾਲ, ਤੇ ਇਹਦੇ ਵਿੱਚ ਆਪਣਾ ਸਾਥ ਦੇ ਰਹੇ ਨੇ ਦਲਜੀਤ ਸਿੰਘ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦਲਜੀਤ ਭਾਜੀ ਦਾ ਕਰਦੇ ਹਾਂ ਸਵਾਗਤ। ਦਲਜੀਤ ਭਾਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ ਪ੍ਰੋਗਰਾਮ ਗੱਪਸ਼ਪ ਵਿਦ ਅਜੇਪਾਲ।
ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਗੱਪਸ਼ਪ ਲੈ ਕੇ ਆਏ ਆ।
ਹਾਂਜੀ ਹਾਂਜੀ
ਗੱਪਸ਼ਪ ਬਹੁਤ ਜ਼ਰੂਰੀ ਆ ਅਜੇਪਾਲ ਜੀ।
ਜੀ, ਹਾਂਜੀ,
ਜੇ ਗੱਪਸ਼ਪ ਨਾ ਹੋਵੇ ਤਾਂ ਸ਼ਾਇਦ ਜਿਹੜਾ ਬੰਦਾ ਆ ਇਹ ਸੋਸ਼ਲ ਐਨੀਮਲ ਰਵੇ ਹੀ ਨਾ, ਹੈ ਨਾ।
ਬਿਲਕੁਲ,
ਜਿਹੜਾ ਸਮਾਜਿਕ ਪ੍ਰਾਣੀ ਆ ਕਿ ਸਮਾਜ ਦੇ ਵਿੱਚ ਰਹਿਣਾ ਕਿੱਦਾਂ, ਸਮਾਜ ਦੇ ਵਿੱਚ ਰਹਿਣ ਦੇ ਲਈ ਜਿਹੜੀ ਗੌਸਿਪ ਆ, ਜਿਹੜੀ ਗੱਪਸ਼ਪ ਆ, ਇਹ ਬਹੁਤ ਜ਼ਰੂਰੀ ਆ।
ਹਾਂਜੀ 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 ਹਾਂਜੀ,
ਅਤੇ ਇਹਦੇ ਲਈ ਕਈ ਵਾਰੀ ਕਹਿੰਦੇ ਆ ਵੀ ਕੁਛ ਹਾਰਮੋਨਸ ਇੱਦਾਂ ਦੇ ਨਿਕਲਦੇ ਆ ਜਿਹੜੇ ਕਿ ਤੁਹਾਨੂੰ ਸੰਤੁਲਨ ਕਰਦੇ ਆ ਤੁਹਾਡੀ ਸ਼ਖਸੀਅਤ ਦੇ ਵਿੱਚ।
ਹੂੰ, ਬਿਲਕੁਲ ਬਿਲਕੁਲ, ਹਾਂਜੀ
ਅਤੇ ਚਲੋ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਰਿਲੈਕਸ ਹੁੰਦੇ ਹਾਂ ਅੱਜ।
ਹਾਂਜੀ ਹਾਂਜੀ ਹਾਂ। ਪਰ ਮੈਂ ਚਾਹੁੰਦਾ ਕਿ ਅੱਜ ਆਪਾਂ ਜਿਹੜੀ ਪਹਿਲਾਂ ਥੋੜ੍ਹੀ ਜਿਹੀ ਗੱਲਬਾਤ ਕਰੀਏ ਰਾਜਨੀਤੀ ਤੇ, ਜਿਹੜਾ ਆਪਣਾ ਕਿ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਕਰੰਟ ਮੁੱਦਾ ਚੱਲ ਰਿਹਾ।
ਜੀ
ਰਾਹੁਲ ਗਾਂਧੀ ਨੇ ਜਿਹੜਾ ਭਾਸ਼ਣ ਦਿੱਤਾ ਐਜ਼ ਏ ਨੇਤਾ ਵਿਪਕਸ਼, ਠੀਕ ਹੈ, ਉਹ 'ਤੇ ਮਾੜਾ ਜਿਹਾ ਪਾਓ ਚਾਨਣਾ।
ਜੀ। ਵੈਸੇ ਵੀ ਜਿੱਦਾਂ ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਜਦੋਂ ਗੱਪਸ਼ਪ ਆ, ਗੱਪਸ਼ਪ ਤਾਂ ਵੈਸੇ ਮੈਨੂੰ ਲੱਗਦਾ ਵੀ ਪੰਜਾਬੀਆਂ ਦੀ ਤਾਂ ਰਾਜਨੀਤੀ ਤੋਂ ਬਿਨਾਂ ਗੱਪਸ਼ਪ ਹੁੰਦੀ ਨਹੀਂ।
ਗੱਪਸ਼ਪ ਹੋ ਹੀ ਨਹੀਂ ਸਕਦੀ।
ਇਹ ਤਾਂ ਜਦੋਂ ਕਿਤੇ ਬੈਠੇ ਵੀ ਹੋਣਗੇ, ਚਾਹੇ ਭੋਗ ਆ ਅਤੇ ਚਾਹੇ ਕੋਈ ਹੋਰ ਪ੍ਰੋਗਰਾਮ ਆ, ਵਿਆਹ ਸ਼ਾਦੀਆਂ ਆ, ਤਾਂ ਉੱਥੇ ਇਹ ਗੱਲ ਜ਼ਰੂਰ ਕਰੋਗੇ ਵੀ ਐਤਕੀ ਕਿਹੜਾ ਜਿੱਤੂ ਬਈ, ਐਤਕੀ ਕੀ ਲੱਗਦਾ ਬਈ, ਐਤਕੀ ਜਲੰਧਰ ਵਾਲੀ ਜਿਮਨੀ ਚੋਣ ਹੋਣ ਲੱਗੀ, ਉੱਥੇ ਕੀ ਆਸਾਰ ਨੇ ਬਈ, ਹੈ ਨਾ, ਮੁੱਖ ਮੰਤਰੀ ਕੀ ਕਰ ਰਿਹਾ ਬਈ, ਹੈ ਨਾ, ਆਪਣੇ ਆਪਣੇ ਵਿਊ ਜਿਹੜੇ ਹੁੰਦੇ ਆ।
ਹਾਂਜੀ ਹਾਂਜੀ, ਹੂੰ, ਹਾਂ, ਕੀ ਲੱਗਦਾ, ਹਾਂਜੀ ਹਾਂਜੀ, ਹੂੰ, ਹਾਂਜੀ,
ਜਿੱਦਾਂ ਤੁਸੀਂ ਗੱਲ ਕੀਤੀ ਆ ਬਈ ਰਾਹੁਲ ਗਾਂਧੀ, ਵੀ ਰਾਹੁਲ ਗਾਂਧੀ ਦਾ ਜਿੰਨਾ ਕੱਦ ਆ ਪਿਛਲੇ ਆਪਾਂ ਦੇਖੀਏ ਇੱਕ ਸਾਲ ਤੋਂ ਜਿੰਨਾ ਵਧਾਇਆ ਉਹਨੇ ਬੰਦੇ ਨੇ, ਅਤੇ ਉਹ ਕਾਬਲੇ ਤਾਰੀਫ ਆ।
ਹੂੰ ਜੀ ਹਾਂਜੀ ਹੂੰ
ਪਹਿਲਾਂ ਇਹ ਕਿਸੇ ਬੰਦੇ ਨੇ ਵੀ ਇਹ ਗੱਲ ਕਹੀ ਸੀ ਵੀ ਜੇ ਜਿੰਨੀਆਂ ਚੋਣਾਂ ਰਾਹੁਲ ਗਾਂਧੀ ਹੁਣ ਤੱਕ ਹਾਰਦਾ ਆ ਰਿਹਾ, ਇਹ ਕੋਈ 2014 ਤੋਂ ਇਹਦੇ ਹੱਥ ਵਿੱਚ ਕਮਾਂਡ ਸੀ, ਉਸ ਤੋਂ ਬਾਅਦ ਲਗਾਤਾਰ ਕਾਂਗਰਸ ਪਾਰਟੀ ਹਾਰਦੀ ਰਹੀ ਆ।
ਜੀ ਹਾਂਜੀ ਹੂੰ
ਅਤੇ ਕੁਛ ਕੁ ਜਿਹੜੀਆਂ ਸਟੇਟ ਇਹਨਾਂ ਨੇ ਜਿੱਤੀਆਂ, ਜਿਹਦੇ ਵਿੱਚ ਇੱਕ ਕਾਂਗਰਸ ਪਾਰਟੀ ਨੇ ਆਪਣੇ ਪੰਜਾਬ ਵਿੱਚ ਵੀ ਜਿੱਤੀ ਸੀ, ਰਾਜਸਥਾਨ ਵੀ ਜਿੱਤਦਾ ਰਿਹਾ, ਪਰ ਇੱਦਾਂ ਦਾ ਪ੍ਰਭਾਵ ਨਹੀਂ ਸਿਰਜ ਪਾਏ ਵੀ ਇਹਨੇ ਕੋਈ ਕਮਾਲ ਕਰ ਦਿੱਤਾ।
ਹਾਂਜੀ ਹੂੰ ਹੂੰ
ਪਰ ਫੇਰ ਵੀ ਰਾਜਨੀਤੀ ਦੇ ਵਿੱਚ ਬਰਕਰਾਰ ਰਿਹਾ।
ਜੀ
ਜੇ ਇੰਨੀਆਂ ਚੋਣਾਂ, ਚਲੋ ਇੰਨੀਆਂ ਚੋਣਾਂ ਦੀ ਗੱਲ ਛੱਡੋ, ਜੇ ਮੋਦੀ ਸਾਹਿਬ ਇੱਕ ਵੀ ਚੋਣ ਹਾਰ ਗਏ ਹੈ ਨਾ, ਜਦੋਂ ਨਾ ਮੰਨ ਲਓ ਕਿ ਪ੍ਰਾਈਮ ਮਿਨਿਸਟਰ ਨਹੀਂ ਬਣਦੇ ਜਾਂ ਸਰਕਾਰ ਨਹੀਂ ਬਣਾ ਪਾਉਂਦੇ, ਉਹਨਾਂ ਕੋਲ ਸੈਕਿੰਡ ਚਾਂਸ ਨਹੀਂ ਹੈਗਾ।
ਹਾਂ ਹਾਂਜੀ ਹੂੰ
ਇਹ ਬੰਦੇ ਦੀ ਸ਼ਾਇਦ ਇੱਕ ਕਮਾਲ ਹੀ ਆ ਕਿ ਇਹਨੂੰ ਬਾਰ-ਬਾਰ ਮੌਕੇ ਜਿਹੜੇ ਆ ਦਿੱਤੇ ਗਏ, ਕੁਛ ਹੈਗਾ ਸੀ ਹਿਡਨ ਇਹਦੇ ਵਿੱਚ।
ਹਾਂ ਅੱਛਾ ਹੂੰ। ਉਹ ਕਹਿੰਦੇ ਉਹਨਾਂ ਨੂੰ ਪਤਾ ਹੋਣਾ ਨਾ, ਉਹ ਆਪ ਵੀ ਕਹਿੰਦਾ ਕਿ ਕਹਿੰਦਾ ਮੈਂ ਆਪਦੀ ਧੁੰਨ ਦਾ ਬਹੁਤ ਪੱਕਾ ਬੰਦਾ ਆ।
ਜੀ।
ਕਹਿਣ ਤੋਂ ਭਾਵ ਵੀ ਜੇ ਬੰਦਾ ਕੋਈ ਠਾਣ ਲੇ ਵੀ ਮੈਂ ਆਹ ਕੰਮ ਕਰਨਾ ਆ, ਤੇ ਫਿਰ ਬੰਦਾ ਕਹਿੰਦਾ ਵੀ ਲੱਗੇ ਰਹੋ ਲੱਗੇ ਰਹੋ, ਕੋਈ ਗੱਲ ਨਹੀਂ, ਵੀ ਸਫਲਤਾ ਮਿਲੂਗੀ ਜ਼ਰੂਰ, ਹੈ ਨਾ।
ਬਿਲਕੁਲ।
ਤੇ ਉਹ ਵਿਚਾਰੇ ਨੇ ਕਿੰਨਾ ਕੁਛ ਝੱਲਿਆ, ਉਹਨੂੰ ਪੱਪੂ ਨਾਮਕਰਨ ਵੀ ਕੀਤਾ ਗਿਆ।
ਜੀ।
ਤੇ ਇੱਕ ਉਹਦਾ ਪੰਗਾ ਪੈਂਦਾ ਸੀ ਵੀ ਉਹ ਪਹਿਲਾਂ ਵਿਚਾਰਾ ਹਿੰਦੀ ਬੋਲਦਾ ਸੀ ਤਾਂ ਉਹ ਇੰਗਲਿਸ਼ 'ਚ ਤਾਂ ਉਹਨੂੰ ਕੋਈ ਪ੍ਰੋਬਲਮ ਨਹੀਂ, ਪਰ ਜਦੋਂ ਹਿੰਦੀ ਬੋਲਦਾ ਸੀ ਤਾਂ ਕੋਈ ਨਾ ਕੋਈ ਅੱਖਰ ਸੈਂਟੈਂਸ ਗਾਂਹ ਪਿਛਾਂਹ ਕਰ ਬਹਿੰਦਾ ਸੀਗਾ, ਉਹਦਾ ਮਤਲਬ ਗਲਤ ਨਿਕਲ ਆਉਂਦਾ ਸੀਗਾ।
ਜੀ। ਜੀ ਬਿਲਕੁਲ।
ਪਰ ਆਹ ਤਾਂ ਆਪਾਂ ਦੇਖਿਆ ਵੀ ਜਿਹੜੀ ਉਹਨੇ ਚੋਣਾਂ 'ਚ ਕੰਪੇਨ ਕੀਤੀ, ਉਹਨੇ ਆਪਣੇ ਆਪ ਨੂੰ ਸਾਬਤ ਕਰਤਾ ਨਾ, ਪ੍ਰੂਫ ਕਰਤਾ, ਤੇ ਇਨਫ ਸੀਟਾਂ ਆ ਗਈਆਂ ਉਹਨਾਂ ਦੀਆਂ।
ਜੀ।
ਪਰ ਹੁਣ ਜਿਹੜਾ ਭਾਸ਼ਣ ਦਿੱਤਾ ਉਹਨੇ, ਬਹੁਤ ਵਾਇਰਲ ਹੋਇਆ ਉਹਦਾ ਭਾਸ਼ਣ। ਤੇ ਜਿੱਦਾਂ ਕਹਿ ਲਓ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਨਜ਼ਾਰਾ ਲਿਆ ਤਾ ਕੇਰਾਂ ਤੋਂ ਉਹਨੇ, ਹੈ ਨਾ।
ਬਿਲਕੁਲ ਜੀ। ਅਤੇ ਉਹਦੇ ਵਿੱਚ ਭਾਸ਼ਣ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਪਹਿਲੀ ਵਾਰ ਸ਼ਾਇਦ 10 ਸਾਲਾਂ 'ਚ ਅਹਿਸਾਸ ਹੋਇਆ ਬਈ ਵਿਰੋਧੀ ਧਿਰ ਵੀ ਕੋਈ ਚੀਜ਼ ਹੈਗੀ ਆ।
ਤੇ ਹਾਂ ਹੂੰ ਬਿਲਕੁਲ ਬਿਲਕੁਲ।
ਵਿਰੋਧੀ ਧਿਰ ਲੋਕਤੰਤਰ ਦੇ ਵਿੱਚ ਬਹੁਤ ਜ਼ਰੂਰੀ ਕੜੀ ਆ।
ਹਾਂਜੀ
ਜੇ ਤੁਹਾਡੇ ਕੋਲ ਵਿਰੋਧ ਹੀ ਨਹੀਂ, ਤੁਹਾਨੂੰ ਕੋਈ ਦੱਸਣ ਵਾਲਾ ਹੈ ਨਹੀਂ ਬੰਦਾ। ਤੁਸੀਂ ਮਨ ਮਰਜ਼ੀਆਂ ਜਿਹੜੀਆਂ ਆ ਕੀਤੀਆਂ,
ਹੂੰ। ਤੇ ਉਹਨਾਂ ਨੇ 10 ਸਾਲ ਚੰਮਦੀਆਂ ਚਲਾਈਆਂ।
ਚੰਮਦੀਆਂ ਚਲਾਈਆਂ, ਕਿਉਂਕਿ ਰੋਕਣ ਵਾਲਾ ਹੀ ਨਹੀਂ ਸੀ, ਉਹਨੇ ਕਿਸੇ ਨੂੰ ਅਹੁਦਾ ਹੀ ਨਹੀਂ ਦਿੱਤਾ ਸੀ।
ਹਾਂ ਯਾ
ਹੁਣ ਤੁਸੀਂ ਦੇਖੋ ਅਜੇਪਾਲ ਜੀ, ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ, ਕੈਬਨਿਟ ਰੈਂਕ ਦਾ ਮਿਨਿਸਟਰ ਦੇ ਬਰਾਬਰ ਦਾ ਅਹੁਦਾ ਉਹਦਾ।
ਹੂੰ
ਉਹ ਬੰਦਾ ਜਿੰਨੀਆਂ ਵੀ ਕਮੇਟੀਆਂ ਉੱਥੇ ਬਣਦੀਆਂ, ਸੰਸਦੀ ਕਮੇਟੀਆਂ, ਉਹ ਚਾਹੇ ਇਕੋਨਮੀਕਲੀ ਆ, ਚਾਹੇ ਪੋਲੀਟੀਕਲੀ ਆ, ਚਾਹੇ ਸੋਸ਼ਲੀ ਆ, ਉਹਨਾਂ ਸਾਰਿਆਂ ਦੇ ਵਿੱਚ ਉਹਦੀ ਹਾਜ਼ਰੀ ਜ਼ਰੂਰੀ ਆ ਸਪੀਕਰ ਦੇ ਨਾਲ।
ਹਾਂਜੀ ਹੂੰ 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 ਜੀ ਯਾ
ਇਸ ਕਰਕੇ ਉਹਦੀ ਬੜੀ ਅਹਿਮੀਅਤ ਹੁੰਦੀ ਆ। ਅਤੇ ਉਹਨੇ ਇਹ ਦਿਖਾਇਆ ਵੀ ਆ, ਸ਼ਾਇਦ ਹੋਰ ਵੀ ਚਲੋ ਰੈਪਰੈਜ਼ੈਂਟ ਕਰਦੇ ਰਹੇ ਆ ਵੱਖ-ਵੱਖ ਲੀਡਰ ਜਿਹੜੇ ਆ, ਐਡਾ ਪ੍ਰਭਾਵ ਦੇਣ ਵਿੱਚ ਸਫਲ ਨਹੀਂ ਹੋਏ ਜਿੰਨਾ ਕਿ ਇਹਨੇ ਸਫਲ ਕੀਤਾ।
ਹਾਂ ਹਾਂਜੀ ਹਾਂ ਹਾਂ ਬਿਲਕੁਲ।
ਫਿਰ ਸਭ ਤੋਂ ਵੱਡੀ ਗੱਲ ਹੈ ਕਿ ਸਪੀਕਰ ਨੂੰ ਕਿਸ ਤਰੀਕੇ ਦੇ ਨਾਲ ਹੋਇਆ ਕਿ ਸਪੀਕਰ ਜਿਹੜਾ ਆ ਓਮ ਬਿਰਲਾ, ਜਿਹਨੂੰ ਕਿ ਕਿਹਾ ਜਾਂਦਾ ਵੀ ਚਲੋ ਅਗਲੇ ਨੇ ਤਾਂ ਆਪਣੀ ਪਾਰਟੀ ਦੀ ਅਹਿਮੀਅਤ ਵਧਾਉਣੀ ਆ, ਆਪਣੀ ਉਹ ਪਾਰਟੀ, ਕਿਉਂਕਿ ਵੈਸੇ ਤਾਂ ਇਹ ਸਪੀਕਰ ਜਿਹੜਾ ਹੁੰਦਾ ਇਹ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਸਾਰਿਆਂ ਦਾ ਸਾਂਝਾ ਹੁੰਦਾ, ਇਹਦੇ ਵਿੱਚ ਤੁਸੀਂ ਕਿਸੇ ਦੀ ਫੇਵਰ ਨਹੀਂ ਕਰ ਸਕਦੇ।
ਹੈਂਡਲ ਕਰਨਾ। ਹਾਂਜੀ ਹੂੰ ਹਾਂਜੀ ਹੂੰ
ਪਰ ਚਾਹੇ ਪਹਿਲਾਂ ਤੋਂ ਇਹ ਨਹੀਂ ਵੀ ਹੁਣੇ ਹੀ ਇੱਦਾਂ ਹੋਣ ਲੱਗੀ ਆ, ਇਹ ਰੀਤਾਂ ਜਿਹੜੀਆਂ ਜਿਹੜੀਆਂ ਹੁਣ ਗਲਤੀਆਂ ਕਰਦੀ ਆ ਬੀਜੇਪੀ ਜਾਂ ਕਹਿ ਲਓ ਜਿਹਨੂੰ ਆਪਾਂ ਹੁਣ ਗਲਤੀਆਂ ਕਹਿ ਦਿੰਦੇ ਹਾਂ, ਇਹ ਸ਼ੁਰੂ ਕਿਹਨੇ ਕੀਤੀਆਂ ਸੀ?
ਹਾਂਜੀ ਹੂੰ
ਕੀਤੀਆਂ ਤਾਂ ਕਾਂਗਰਸ ਨੇ ਸੀ।
ਜਿੱਦਾਂ ਹੁਣ ਪਿੱਛੇ ਜਿਹਾ ਰੌਲਾ ਪਿਆ ਸੀ ਪਿਛਲੀ ਸਰਕਾਰ ਦੇ ਵੇਲੇ ਵੀ ਜਿਹੜੀ ਮੋਦੀ ਸਰਕਾਰ ਆ, ਇਹਨਾਂ ਨੇ ਵਿਰੋਧੀ ਧਿਰ ਦਾ ਅਹੁਦਾ ਹੀ ਨਹੀਂ ਦਿੱਤਾ। ਇਹ ਸ਼ੁਰੂ ਕਿਹਨਾਂ ਨੇ ਕੀਤਾ ਸੀ?
ਹੂੰ ਹਾਂਜੀ।
ਕਾਂਗਰਸ ਨੇ ਕੀਤਾ ਸੀ।
ਹੂੰ
ਜਾਣੀ ਜਿਹੜੀਆਂ ਪਿਛਲੀਆਂ ਚੀਜ਼ਾਂ ਸੀ ਰਾਹੁਲ ਗਾਂਧੀ ਦੇ ਮੋਹਰੇ ਆ ਕੇ, ਹੁਣ ਜਿੱਦਾਂ ਕਹਿ ਲਓ ਕਿ ਹੋਰ ਤਾਂ ਕੋਈ ਇਹਦੇ ਖਿਲਾਫ ਗੱਲ ਲੱਭਦੀ ਨਹੀਂ, ਉੱਥੇ ਇਹ ਕਿਹਾ ਜਾਂਦਾ ਵੀ ਇਹਦੀ ਦਾਦੀ ਨੇ ਐਮਰਜੈਂਸੀ ਲਾਈ ਸੀ।
ਹੂੰ ਹੂੰ ਹਾਂ
ਜੇ ਹੁਣ ਦੇਖਿਆ ਜਾਵੇ ਰਾਹੁਲ ਗਾਂਧੀ ਤਾਂ ਉਹਦੇ ਵਿੱਚ ਕਸੂਰ ਕੋਈ ਨਹੀਂ ਸੀ, ਪਰ ਇਹ ਤੋਂ ਇਹ ਵੀ ਸਿੱਧ ਹੁੰਦਾ ਵੀ ਸਾਡੇ ਜਿਹੜੇ ਬਜ਼ੁਰਗ ਜੋ ਕਰ ਜਾਂਦੇ ਆ, ਉਹ ਗਾਹਾਂ ਪੋਤਿਆਂ ਪੜਪੋਤਿਆਂ ਨੂੰ ਵੀ ਭੁਗਤਣਾ ਪੈਂਦਾ,
ਹਾਂ, ਉਹਦਾ ਤਾਂ ਕੋਈ ਕਸੂਰ ਨਹੀਂ। ਹਾਂ, ਤਾਂ ਹੀ ਤਾਂ ਕਹਿੰਦੇ ਨਾ ਪੀੜ੍ਹੀ ਦਰ ਪੀੜ੍ਹੀ ਉਹ ਭੁਗਤਣੀ ਪੈਂਦੀ ਚੀਜ਼ ਆ।
ਭੁਗਤਣੀ ਪੈਂਦੀ ਆ। ਤੇ ਇਸ ਕਰਕੇ ਭਾਵੇਂ ਹੁਣ ਕਾਬਲੀਅਤ ਜਿਹੜੀ ਆ, ਉੱਥੇ ਜਦੋਂ ਡਿਫੈਂਡ ਇਹਨੂੰ ਕਰ ਰਹੇ ਆ, ਉੱਥੇ ਡਿਫੈਂਡ ਕਰਨ ਵਾਲੇ ਜਿਹੜੇ ਲੋਕ ਨੇ ਉਹ ਇਹੀ ਕਹਿ ਰਹੇ ਆ ਕਿ ਤੇਰੀ ਦਾਦੀ ਨੇ ਐਮਰਜੈਂਸੀ ਲਾਤੀ ਸੀ।
ਹਾਂ। ਹੂੰ ਹਾਂ। ਹਾਂਜੀ ਹਾਂਜੀ। ਹਾਂ ਹਾਂ।
1984 ਦਾ ਜ਼ਿਕਰ ਹੋਇਆ ਵੀ ਉੱਥੇ ਜਿਹੜਾ ਕਤਲੇਆਮ ਇੰਨਾ ਹੋ ਗਿਆ ਦਿੱਲੀ ਦੇ ਵਿੱਚ, ਇਹ ਕਿਹਨੇ ਕਰਵਾਇਆ ਸੀ?
ਹੂੰ ਹਾਂਜੀ।
ਇਸ ਕਰਕੇ ਸਿੱਖਾਂ ਦੇ ਉੱਤੇ ਜ਼ੁਲਮ ਜਿਹੜੇ ਹੋਏ ਸੀ, ਅਕਾਲ ਤਖਤ ਕਿਹਨਾਂ ਨੇ ਢਾਇਆ ਸੀ?
ਹੂੰ ਹਾਂਜੀ ਹਾਂਜੀ ਹਾਂਜੀ। ਹਾਂ
ਉਹ ਜਾਣੀ ਕਹਿ ਲਓ ਕਿ ਉਹਨਾਂ ਦਾ ਜਵਾਬ ਦੇ ਹੀ ਨਹੀਂ ਸਕਦਾ।
ਹਾਂ।
ਪਰ ਜੇ ਮੌਜੂਦਾ ਸਥਿਤੀ ਦੀ ਆਪਾਂ ਗੱਲ ਕਰੀਏ, ਮੌਜੂਦਾ ਸਥਿਤੀ ਦੇ ਵਿੱਚ ਨਰਿੰਦਰ ਮੋਦੀ ਨੂੰ ਜੇ ਅੱਜ ਟੱਕਰਾ ਦੇ ਰਿਹਾ, ਤੁਸੀਂ ਦੇਖ ਲਓ ਵੀ ਪਹਿਲਾਂ ਤਾਂ ਨਰਿੰਦਰ ਮੋਦੀ ਦਾ ਤੁਸੀਂ ਇੱਕ ਤਰ੍ਹਾਂ ਦੀ ਉਹਦੀ ਸ਼ਕਲ ਦੇਖੋ ਹੁਣ।
ਹਾਂਜੀ ਹਾਂਜੀ। ਹੂੰ ਹੂੰ ਹਾਂ, ਉਹਦਾ ਤਾਂ ਚਿਹਰੇ ਤੋਂ ਰੰਗ ਉੱਡੇ ਪਏ ਆ, ਜਿਹਨੂੰ ਕਹਿੰਦੇ ਤੋਤੇ ਉੱਡ ਗਏ।
ਚਲੋ ਸਾਡੇ ਪ੍ਰਾਈਮ ਮਿਨਿਸਟਰ ਰਿਸਪੈਕਟਡ ਆ, ਹਾਂ, ਕਿਉਂਕਿ ਤੋਤੇ ਉੱਡੇ ਪਏ ਆ। ਤੇ ਆਹ ਜਿਹੜੀ ਭੂਮਿਕਾ ਜਿਹਦੇ ਦਾ ਹੁਣ ਦੱਸਿਆ ਕਿ ਜਿਹੜਾ ਹਿੰਦੂਇਜ਼ਮ ਸੀ, ਇਹ ਤਾਂ ਅਹਿੰਸਾ ਦਾ ਪ੍ਰਤੀਕ ਸੀ।
ਹੂੰ ਹਾਂਜੀ। ਹਾਂ
ਉਹਦੇ ਵਿੱਚ ਉਹਨਾਂ ਨੇ ਫੋਟੋ ਵੀ ਦਿਖਾਈ ਆ, ਉਹਦੇ ਵਿੱਚ ਸਿੱਧਾ ਹੀ ਉਹਨਾਂ ਨੇ ਕਿਹਾ ਦੇਖੋ ਜਦੋਂ ਫੋਟੋ ਮੈਂ ਦਿਖਾਉਂਦਾ ਆ ਤੁਸੀਂ ਬੰਦ ਕਰ ਲੈਂਦੇ ਆਪਣਾ ਕੈਮਰਾ।
ਹਾਂ, ਕੈਮਰੇ ਦਾ ਮੂੰਹ ਦੂਜੇ ਬੰਨੇ ਕਰ ਦਿੰਦੇ, ਮਾਈਕ ਉਹਦਾ ਬੰਦ ਕਰ ਦਿੰਦੇ ਆ।
ਵੀ ਤੁਸੀਂ ਹੁਣ ਤੱਕ ਇਹ ਕਲੇਮ ਕਰਦੇ ਰਹੇ ਆ ਵੀ ਤੁਸੀਂ ਹਿੰਦੂ ਬਹੁਤ ਤਕੜੇ ਆ, ਪਰ ਜਿਹੜਾ ਹਿੰਦੂਇਜ਼ਮ ਆ ਇਹ ਤਾਂ ਬੜਾ ਹਿੰਸਾ ਦਾ ਪ੍ਰਤੀਕ ਆ।
ਹਾਂਜੀ। ਹੂੰ ਹੂੰ
ਇਹ ਕਿੰਨਾ ਹਿੰਸਾ ਦਾ ਪ੍ਰਤੀਕ ਆ ਕਿ ਇਹ ਤਾਂ ਸਾਰਿਆਂ ਨੂੰ ਸਮਾਉਂਦਾ ਪਿਆ।
ਹਾਂਜੀ। ਹੂੰ
ਤੁਸੀਂ ਦੇਖੋ ਅਜੇਪਾਲ ਜੀ, ਜੇ ਕੋਈ ਬੰਦਾ ਮੀਟ ਖਾਂਦਾ ਕੁਛ ਵੀ ਜਾਂ ਮਾਸਾਹਾਰੀ ਆ, ਉਹਨੂੰ ਵੀ ਹਿੰਦੂਇਜ਼ਮ 'ਚੋਂ ਬਾਹਰ ਨਹੀਂ ਕੱਢਿਆ ਗਿਆ।
ਹਾਂਜੀ ਹਾਂਜੀ। ਹਾਂ।
ਉਹਨੂੰ ਕਹਿ ਦਿੱਤਾ ਗਿਆ ਜੀ ਇਹ ਭੈਰੋ ਦਾ ਪੁਜਾਰੀ ਆ ਜਾਂ ਹੋਰ ਕਿਸੇ ਗੋਡ ਦਾ ਪ੍ਰਤੀਕ ਆ।
ਹੂੰ ਹੂੰ ਜੀ।
ਜੇ ਬੰਦਾ ਕੰਜੂਸ ਆ, ਪੈਸੇ ਨੂੰ ਪਿਆਰ ਕਰਨ ਵਾਲਾ ਆ, ਇਹ ਮਾਤਾ ਲక్ష్ਮੀ ਦੀ ਇਹਦੇ ਉੱਤੇ ਕਿਰਪਾ।
ਹੂੰ ਹਾਂ।
ਜਾਣੀ ਐਡੀ ਬਰੋਡ ਇੱਕ ਹੈਗੀ ਆ ਫਿਲਾਸਫੀ ਉਹਨਾਂ ਦੀ ਕਿ ਹਿੰਦੂਇਜ਼ਮ ਸਾਰਿਆਂ ਨੂੰ ਕਲਾਵੇ 'ਚ ਲੈਣ ਵਾਲਾ ਸੀ।
ਹਾਂਜੀ। ਹਾਂ ਹਾਂ।
ਪਰ ਇਹਦੀ ਉਹ ਗੱਲ ਤਾਂ ਸਹੀ ਆ। ਫਿਰ ਬਾਬੇ ਨਾਨਕ ਦੀ ਵੀ ਉਹਨਾਂ ਨੇ ਗੱਲ ਕੀਤੀ ਵੀ ਉਹਨਾਂ ਤੇ ਦੇਖੋ ਹਿੰਸਾ ਜਿਹੜਾ ਹਿੰਸਾ ਦੱਸਿਆ, ਜੈਨੀਆਂ ਦੀ ਗੱਲ ਕੀਤੀ, ਬੁੱਧਿਜ਼ਮ ਦੀ ਗੱਲ ਕੀਤੀ, ਇਵਨ ਈਸਾਈਆਂ ਦੀ ਕੀਤੀ, ਇਸਲਾਮ ਦੀ ਗੱਲ ਕੀਤੀ, ਤੇ ਕੀਤੀ ਵੀ ਪੂਰੀ ਫੈਕਟ ਦੇ ਨਾਲ।
ਹਾਂਜੀ। ਹਾਂ। ਹਾਂਜੀ ਹਾਂਜੀ। ਹੂੰ ਹੂੰ ਕੀਤੀ ਵੀ ਫੈਕਟ ਦੇ ਨਾਲ। ਹਾਂ ਹਾਂ।
ਇਹ ਨਹੀਂ ਵੀ ਉੱਦੇ ਸੁਣੀਆਂ ਸੁਣਾਈਆਂ ਗੱਲਾਂ ਕਰ ਦਿੱਤੀਆਂ।
ਯੈਪ।
ਕਹਿਣ ਦਾ ਮਤਲਬ ਕੀ ਆ, ਉਹ ਤਾਂ ਇਹ ਕਹਿ ਰਿਹਾ ਕਿ ਜਿਹੜਾ ਧਰਮ ਆ, ਧਰਮ ਤਾਂ ਜੋੜਦਾ ਹੁੰਦਾ, ਪਰ ਬੀਜੇਪੀ ਤੇ ਆਰਐਸਐਸ ਦੇ ਹਿੰਦੂ ਥੋੜ੍ਹੀ ਆ, ਉਹ ਕਹਿੰਦਾ ਇਕੱਲੇ ਇਹੀ ਥੋੜ੍ਹੀ ਹਿੰਦੂ ਹਿੰਦੂ ਤਾਂ
ਹਾਂ ਹਾਂ। ਪਰ ਵੇਖ ਲਓ ਵੀ ਲੈ ਦੇ ਕੇ ਬੀਜੇਪੀ ਵਾਲਿਆਂ ਨੂੰ ਹੋਰ ਤੇ ਕੁਝ ਨਹੀਂ ਲੱਭਾ ਉਹਦੇ ਸਾਰੇ ਭਾਸ਼ਣ ਚੋਂ, ਆਹ ਉਹਨਾਂ ਨੇ ਇੱਕ ਗੱਲ ਚੱਕ ਲਈ ਵੀ ਇਹਨੇ ਸਾਰੇ ਹਿੰਦੂ ਸਮਾਜ ਨੂੰ ਇਦਾਂ ਕਹਿਤਾ, ਹਨਾ।
ਬਸ ਉਹਦੇ ਵਿੱਚ ਇਹੀ ਇੱਕ ਗੱਲ ਹੁੰਦੀ ਆ।
ਤੇ ਉਹਨੇ ਅੱਗੋਂ ਕਿੱਦਾਂ ਠੋਕ ਕੇ ਜਵਾਬ ਦਿੱਤੇ ਵੀ ਤੁਸੀਂ ਬੀਜੇਪੀ ਸਾਰਾ ਹਿੰਦੂ ਨਹੀਂ ਆ, ਸਾਰਾ ਸਮਾਜ ਨਹੀਂ ਆ, ਨਰਿੰਦਰ ਮੋਦੀ ਸਾਰਾ ਹਿੰਦੂ ਸਮਾਜ ਨਹੀਂ ਆ, ਵੀ ਮੈਂ ਸਿਰਫ ਗੱਲ ਤੁਹਾਡੀ ਕਰ ਰਿਹਾ, ਮਤਲਬ ਮੈਂ ਹੋਰ ਕਿਸੇ ਨੂੰ।
ਹਾਂ ਜੀ, ਹਾਂ, ਆਰਐਸਐਸ ਸਾਰਾ ਹਿੰਦੂ ਸਮਾਜ ਨਹੀਂ, ਅਸੀਂ ਸਾਰੇ ਹਿੰਦੂ ਹਿੰਦੂ ਕੁਝ ਵੀ ਹੋ ਸਕਦੇ ਆ।
ਹਾਂ, ਵੀ ਮੈਂ ਹੋਰ। ਹਾਂਜੀ। ਹਾਂ। ਯਾ।
ਇਸ ਕਰਕੇ ਇਕੱਲੀ ਉਸ ਪਾਰਟੀ ਦੇ ਨਾਲ ਬੰਧਨ ਉਹਨੇ ਕਰਨਾ।
ਹਾਂ ਹਾਂ। ਹੂੰ
ਇਹ ਦੇਖੋ ਇਹ ਆ ਕਿ ਮੋਦੀ ਸਰਕਾਰ ਨੇ ਬਹੁਤ ਵਧੀਆ ਕੰਮ ਵੀ ਕੀਤੇ, ਆਪਾਂ ਇੱਦਾਂ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ।
ਪਰ ਜਦੋਂ ਵਿਰੋਧੀ ਧਿਰ ਆ ਜਿੱਦਾਂ ਇੱਦਾਂ ਘੇਰ ਘੇਰ ਕੇ ਲਿਆਉਂਦਾ, ਉਸ ਵੇਲੇ ਲਗਾਮ ਜ਼ਰੂਰ ਕੱਸ ਹੋਈ ਹੁੰਦੀ ਆ।
ਹੂੰ। ਹਾਂਜੀ ਹਾਂਜੀ ਹਾਂ।
ਹੁਣ ਇਹ ਹੈ ਕਿ ਘੱਟੋ ਘੱਟ ਜਿਹੜੀ ਹੁਣ ਨੋਟਬੰਦੀ ਹੋਈ ਸੀ, ਕਿੰਨਾ ਜ਼ਿਆਦਾ ਉਦੋਂ ਨੁਕਸਾਨ ਹੋਇਆ, ਹੈ ਨਾ।
ਹਾਂ, ਨੁਕਸਾਨ ਹੋਇਆ, ਹਾਂ।
ਅਤੇ ਲੋਕਾਂ ਦੇ ਜਿਹੜੇ ਚਲੋ ਠੀਕ ਆ, ਪਰ ਕਾਲਾ ਧਨ ਜਿਹੜਾ ਬਾਬਾ ਰਾਮਦੇਵ ਆ, ਉਦੋਂ ਬਾਅਦ 'ਚ ਤਾਂ ਅੜਿੱਕੇ ਹੀ ਨਹੀਂ ਆਇਆ।
ਹੂੰ। ਹਾਂਜੀ ਹਾਂਜੀ।
ਉਹਦੇ ਉੱਤੇ ਕੇਸ ਹੋਣੇ ਚਾਹੀਦੇ ਸੀ ਵੀ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਮਿਸ ਇਨਫੋਰਮੇਸ਼ਨ ਦਿੱਤੀ ਗਈ, ਹੈ ਨਾ।
ਹਾਂਜੀ ਹਾਂ। ਹਾਂਜੀ ਹਾਂ।
ਅਤੇ ਹੁਣ ਉਹ ਜਿਹੜੇ ਬੰਦੇ ਆ, ਉਸ ਵੇਲੇ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਾ ਹੋਣ ਕਰਕੇ ਹੀ ਉਹ ਰਹੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਾਰਾ ਗੱਲ।
ਫਿਰ ਕਰੋਨਾ ਕਾਲ ਦੇ ਵਿੱਚ ਇੰਨੀਆਂ ਲਾਸ਼ਾਂ ਉੱਥੇ ਮਿਲੀਆਂ, ਉਹਦੇ ਬਾਰੇ ਪੁੱਛਣ ਵਾਲਾ ਕੋਈ ਨਹੀਂ ਸੀ, ਕਿਉਂਕਿ ਵਿਰੋਧੀ ਧਿਰ ਜਿਹੜੀ ਕਮਜ਼ੋਰ ਸੀ।
ਹੂੰ। ਹਾਂਜੀ। ਹੂੰ।
ਅੱਜ ਇਹ ਇਕੱਲਾ ਰਾਹੁਲ ਗਾਂਧੀ ਨਹੀਂ ਬੋਲ ਰਿਹਾ, ਇਹਦੇ ਮਗਰ ਉਹ 99 ਬੰਦੇ ਤਾਂ ਇਹਦੇ ਹੀ ਬੈਠੇ ਆ।
ਬਿਲਕੁਲ ਬਿਲਕੁਲ। ਹਾਂਜੀ। ਹਾਂ ਬਿਲਕੁਲ।
ਫਿਰ ਇਹਦੇ ਨਾਲ ਅਖਿਲੇਸ਼ ਯਾਦਵ ਬੈਠਾ, ਫਿਰ
ਹਾਂਜੀ ਹਾਂ, ਕੁੱਲ ਮਿਲਾ ਕੇ 240 ਦੇ ਨੇੜੇ ਬਣਦੇ ਆ ਇਹ, ਸਾਰਿਆਂ ਦੀ ਫੁੱਲ ਸਪੋਰਟ ਹੈ।
ਬਿਲਕੁਲ ਇਹ ਬਰਾਬਰ ਦੀ ਧਿਰ ਬੈਠੇ ਆ।
ਹਾਂ ਹਾਂ।
ਅਤੇ ਦੂਜਾ ਆ ਮੋਦੀ ਸਰਕਾਰ ਜੇ ਕਹਿ ਲਓ 240 ਬੰਦੇ ਉਹਨਾਂ ਦੇ ਆਪਣੇ ਆ।
ਪਰ ਉਹ ਤੁਸੀਂ, ਸੌਰੀ ਮੈਂ ਤੁਹਾਡੀ ਗੱਲ ਰੋਕਦਾ, ਮੈਨੂੰ ਇੱਕਦਮ ਗੱਲ ਯਾਦ ਆਈ ਵੀ ਤੁਸੀਂ ਕੀਤਾ ਵੀ ਕਰੋਨਾ ਵੇਲੇ ਜੋ ਕੁਝ ਵੀ ਹੋਇਆ ਵੀ ਇਹਨਾਂ ਕੋਲ ਸੰਭਾਲਿਆ ਨਹੀਂ ਗਿਆ।
ਜੀ
ਤੁਸੀਂ ਹੁਣ ਦੀ ਗੱਲ ਕਰ ਲਓ, ਜਿਵੇਂ ਮੋਦੀ ਸਾਹਿਬ ਭਾਸ਼ਣ ਦੇ ਰਹੇ ਸੀਗੇ ਪਾਰਲੀਮੈਂਟ 'ਚ, ਤੇ ਉਧਰ ਹਾਥਰਸ ਦੇ ਵਿੱਚ ਹਾਦਸਾ ਹੋ ਗਿਆ, 150 ਕਿਲੋਮੀਟਰ ਦੂਰ ਆ ਉਹ ਦਿੱਲੀ ਤੋਂ, ਹਨਾ।
ਜੀ
ਤੇ ਮੇਰੇ ਖਿਆਲ 'ਚ 100 ਤੋਂ ਵੱਧ ਬੰਦੇ ਮਰ ਗਏ ਉਹਦੇ ਵਿੱਚ। ਉਹ ਕਿਤੇ ਸਤਸੰਗ ਚੱਲ ਰਿਹਾ ਸੀਗਾ ਕਿਸੇ ਕਮਿਊਨਿਟੀ ਦਾ, ਭੋਲੇ ਬਾਬੇ ਦਾ, ਤੇ ਉਹ ਹਸਪੀਟਲ 'ਚ ਗਏ ਆ, ਕਹਿੰਦੇ ਉੱਥੇ ਸਿਰਫ ਇੱਕ ਡਾਕਟਰ ਤੇ ਹੋਰ ਕੋਈ ਫੈਸਿਲਿਟੀ ਨਹੀਂ ਉੱਥੇ।
ਜੀ ਬਿਲਕੁਲ, ਭੋਲੇ ਬਾਬੇ ਦਾ। ਹਾਂਜੀ ਜੀ
ਤੇ ਜਿਹੜੀ ਉਹ ਦਵਾਈ ਦੀ ਗੱਲ ਕਰ ਰਿਹਾ ਹਸਪੀਟਲ 'ਚ ਭਾਜੀ, ਅੱਜ ਵੀ ਸਿਰਫ ਪੁਰਾਣੇ ਟਾਈਮ 'ਚ ਜ਼ਖਮ ਤੇ ਲਾਉਣ ਵਾਲੀ ਬਰਨੌਲ ਨਹੀਂ ਸੀ ਹੁੰਦੀ ਟਿਊਬ, ਉੱਦਾਂ ਦੀ ਇੱਕ ਟਿਊਬ ਦਵਾਈ ਉੱਥੇ ਹੈਗੀ, ਹੋਰ ਉਹਨਾਂ ਕੋਲ ਕੋਈ ਸਾਧਨ ਤੇ ਸੰਸਾਧਨ ਨਹੀਂ ਹੈਗੇ ਸੀਗੇ।
ਹਾਂਜੀ, ਬਰਨੌਲ ਹੁੰਦੇ ਹਨ। ਇੱਕ ਤਰ੍ਹਾਂ ਦੇ ਨਾਲ ਹਸਪਤਾਲ ਸਿਰਫ ਫਸਟ ਏਡ ਹੀ ਦਿੰਦੇ ਆ, ਹੈ ਨਾ
ਹਾਂ, ਤੇ ਉਧਰ ਮੋਦੀ ਸਾਹਿਬ ਭਾਸ਼ਣ ਦੇ ਰਹੇ, ਵਿਕਸਿਤ ਹੋ ਗਿਆ, ਮਤਲਬ ਵਿਕਸਿਤ ਵਾਲੇ ਰਾਹ ਤੇ ਸਾਡਾ ਦੇਸ਼ ਪੈ ਗਿਆ ਆ।
ਜੀ। ਕਿ ਜੇ ਅਸੀਂ ਪਿਛਲੇ 10-12 ਸਾਲਾਂ 'ਚ ਇਹੀ ਗੱਲ ਦੇਖੀ ਆ ਕਿ ਅਸੀਂ ਜਿਹੜੀਆਂ ਚੀਜ਼ਾਂ ਦੇ ਉੱਤੇ ਝਗੜ ਰਹੇ ਹਾਂ, ਪਹਿਲੀ ਗੱਲ ਤਾਂ ਕਿ ਜਿਹੜਾ ਧਰਮ ਆ ਇਹ ਸਾਡਾ ਨਿੱਜੀ ਮਸਲਾ।
ਹੂੰ। ਹਾਂਜੀ। ਹੂੰ।
ਮੈਂ ਸਿੱਖੀਜ਼ਮ ਨੂੰ ਬਿਲੋਂਗ ਕਰਦਾ, ਇਹ ਮੇਰਾ ਨਿੱਜੀ ਆ, ਨਾ ਮੈਂ ਕਿਸੇ ਤੋਂ ਥੋਪਾਂ ਅਤੇ ਨਾ ਮੈਂ ਕਿਸੇ ਨੂੰ ਆਪਣੇ ਆਪ ਦੇ ਉੱਤੇ ਥੋਪਣ ਦੇਵਾਂ ਕੁਛ।
ਹੂੰ। ਹਾਂਜੀ। ਬਿਲਕੁਲ ਬਿਲਕੁਲ।
ਇਹ ਮੇਰਾ ਨਿੱਜੀ ਆ ਅਤੇ ਸੰਵਿਧਾਨ ਵੀ ਇਸੇ ਗੱਲ ਦੀ ਇਜਾਜ਼ਤ ਦਿੰਦਾ ਵੀ ਜੇ ਮੈਂ ਸਿੱਖ ਆ, ਚਾਹੇ ਮੈਂ ਹਿੰਦੂ ਹੋਵਾਂ, ਫਿਰ ਮੈਂ ਹਿੰਦੂ ਦੀਆਂ ਪੂਰੀਆਂ ਰੀਤੀ ਰਿਵਾਜ਼ਾਂ ਨਿਭਾਊਂਗਾ, ਦੂਸਰਾ ਬੰਦਾ ਕਿਉਂ ਟੋਕੇ ਬਈ।
ਯਾ। ਹੂੰ। ਹਾਂਜੀ ਹਾਂਜੀ।
ਅਸੀਂ ਗੱਲਾਂ ਹੀ ਇਹ ਕਰਦੇ ਰਹੇ ਵੀ ਫਲਾਨਾ ਧਰਮ ਮਾੜਾ, ਆਹ ਧਰਮ ਬਹੁਤ ਚੰਗਾ, ਪਾਕਿਸਤਾਨ ਬਹੁਤ ਮਾੜਾ ਆ, ਆਹ ਅਸੀਂ ਤਾਂ ਬਹੁਤ ਚੰਗੇ ਆ।
ਹੂੰ। ਹਾਂ ਹਾਂ।
ਅਸੀਂ ਕੰਪੈਰੀਜ਼ਨ ਤਾਂ ਉਦੋਂ ਕਰਦੇ ਨਹੀਂ ਜਦੋਂ ਅਸੀਂ ਇਕੋਨਮੀਕਲੀ ਕੰਪੈਰੀਜ਼ਨ ਕਰਦੇ ਹਾਂ, ਅਸੀਂ ਪਾਕਿਸਤਾਨ ਨਾਲ ਕਰਦੇ ਹਾਂ, ਅਸੀਂ ਚਾਈਨਾ ਨਾਲ ਕਿਉਂ ਨਹੀਂ ਕਰਦੇ?
ਹੂੰ। ਹੂੰ।
ਉਹ ਵੀ ਤਾਂ ਸਾਡਾ ਗੁਆਂਢੀ ਆ।
ਬਿਲਕੁਲ ਬਿਲਕੁਲ ਹਾਂ।
ਅਸੀਂ ਚਾਈਨਾ ਦੇ ਬਰਾਬਰ ਬਰਾਬਰ ਤਾਂ ਕੀ, ਅਸੀਂ ਨੇੜੇ ਤੇੜੇ ਵੀ ਹੈ ਨਹੀਂ ਗੇ, ਹੈ ਨਾ।
ਉਸ ਮੁੱਦੇ ਤੇ ਤਾਂ ਮੋਦੀ ਸਾਹਿਬ ਚੁੱਪ ਹੀ ਕਰ ਜਾਂਦੇ ਆ।
ਉਹੀ ਆ, ਹੁਣ ਜਿਹੜਾ ਮਾੜਾ ਹੁੰਦਾ ਮਾੜੇ ਨਾਲ ਤਾਂ ਜਦੋਂ ਮਰਜ਼ੀ ਕੰਪੈਰੀਜ਼ਨ, ਉਹ ਜਿੱਦਾਂ ਕਹਿ ਲਓ ਦਿਲ ਨੂੰ ਰਿਲੈਕਸ ਹੀ ਕਰਨਾ ਹੁੰਦਾ,
ਹਾਂ, ਉਹ ਕਹਿੰਦੇ ਨੇ ਮਾੜੇ ਦਾ ਨਿੰਦਣਾ ਕੀ ਤੇ ਤਗੜੇ ਦਾ ਸਲਾਹੁਣਾ ਕੀ, ਹਨਾ।
ਸੁਣਾਉਣਾ ਕੀ।
ਹਾਂ।
ਇਸ ਕਰਕੇ ਜਿਹੜੀਆਂ ਚੀਜ਼ਾਂ ਦੇ ਉੱਤੇ ਹੁਣ ਚੀਜ਼ਾਂ ਤਾਂ ਇਹ ਹੋਣੀਆਂ ਚਾਹੀਦੀਆਂ ਸੀ ਵੀ ਬੇਰੁਜ਼ਗਾਰੀ ਵਾਲੀ ਚੀਜ਼, ਵੀ ਬੇਰੁਜ਼ਗਾਰੀ ਕਿੰਨੀ ਵੱਧ ਗਈ ਆ।
ਹਾਂਜੀ ਹਾਂਜੀ। ਹਾਂਜੀ ਹਾਂ।
ਆਪਣੇ ਪੰਜਾਬੀਆਂ ਤੋਂ ਲਾ ਲਓ, ਪਹਿਲਾਂ ਅਸੀਂ ਦੁਆਬੇ ਤੋਂ ਹੈਗੇ, ਦੁਆਬੇ ਦੇ ਵਿੱਚ ਸਾਡੇ ਪਿੰਡਾਂ ਦੇ ਪਿੰਡ ਖਾਲੀ ਸੀ ਕਿਉਂਕਿ ਸਾਡੇ ਜ਼ਮੀਨਾਂ ਥੋੜ੍ਹੀਆਂ ਸੀ।
ਹੂੰ। ਹਾਂਜੀ। ਹੂੰ।
ਅਸੀਂ ਪਹਿਲਾਂ ਤੋਂ ਹੀ ਬਾਹਰ ਜਾਂਦੇ ਰਹੇ, ਪਹਿਲੀਆਂ ਤੋਂ ਤੁਸੀਂ ਦੇਖ ਲਓ ਵੀ ਗਦਰ ਲਹਿਰ ਦੇ ਵਿੱਚ ਜਿੰਨੇ ਬਾਬੇ ਆ, ਉਹ ਸਾਰੇ ਦੁਆਬੇ ਤੋਂ ਗਏ ਜ਼ਿਆਦਾਤਰ, ਥੋੜ੍ਹੇ ਹੀ ਸੀ ਜਿਹੜੇ ਮਾਲਵੇ ਤੋਂ ਸੀਗੇ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਹਾਂ।
ਮਾਝਾ ਹੁਣ ਆਉਣਾ ਸ਼ੁਰੂ ਹੋਇਆ, ਮਾਲਵਾ ਵੀ, ਅਤੇ ਇੰਗਲੈਂਡ, ਅਮਰੀਕਾ, ਕੈਨੇਡਾ ਸਾਰੇ ਭਰੇ ਪਏ ਆ।
ਹੂੰ ਹੂੰ ਹੂੰ।
ਕਾਰਨ ਉਹਦਾ ਕੀ ਸੀ? ਇਕੋਨਮੀਕਲੀ ਜਾਣੀ ਵੀ ਕਹਿ ਲਓ ਵੀ ਰੋਟੀ ਦੀ ਤਲਾਸ਼ ਦੇ ਵਿੱਚ ਤੁਰ ਪਏ ਬੰਦੇ, ਉਹ ਲੱਭ ਪਏ।
ਹਾਂਜੀ, ਹਾਂ। ਹੂੰ।
ਹੁਣ ਜਦੋਂ ਇਹ ਹੁਣ ਦਾ ਵਰਤਾਰਾ ਕੀ ਆ?
ਹਾਂਜੀ, ਹਾਂ।
ਹੁਣ ਤਾਂ ਸਾਰਾ ਪੰਜਾਬ ਹੀ ਇੱਧਰ ਨੂੰ ਤੁਰਿਆ ਆ। ਕਿਉਂ ਤੁਰਿਆ ਆ?
ਹਾਂ, ਬਿਲਕੁਲ। ਹੂੰ।
ਕਿਉਂਕਿ ਉਹਨਾਂ ਨੂੰ ਲੱਗਦਾ ਯਾਰ ਇੱਥੇ ਸਾਡੇ ਕੋਲ ਸਹੂਲਤਾਂ ਹੈ ਨਹੀਂ।
ਹਾਂ
ਬਹੁਤ ਵਾਰੀ ਉੱਥੇ ਵੀਡੀਓ ਹੀ ਪਾਉਂਦੇ ਆ ਯਾਰ ਵੀ ਕੈਨੇਡਾ ਦੇ ਵਿੱਚ ਬਹੁਤ ਸਾਨੂੰ ਪੁੱਛ ਗਿੱਛ ਨਹੀਂ, ਇੱਥੇ ਹੀ ਪੰਜਾਬ ਬਣ ਗਿਆ ਜਾਂ ਕਿੱਦਾਂ।
ਹਾਂ, ਯਾ।
ਅਸਲ ਵਿੱਚ ਅਸੀਂ ਕਿਉਂ ਇੱਥੇ ਬੈਠੇ ਹਾਂ? ਚਾਹੇ ਆਪਾਂ ਹੁਣ ਆਸਟ੍ਰੇਲੀਆ 'ਚ ਬੈਠੇ ਹਾਂ, ਸਾਨੂੰ ਘੱਟੋ ਘੱਟ ਇਹ ਜ਼ਰੂਰ ਆ ਕਿ ਚਾਹੇ ਚਲੋ ਅਸੀਂ ਜਿੰਨੇ ਵੀ ਆ ਕਮਾਉਂਦੇ ਹਾਂ, ਸਾਡੇ ਕੋਲ ਪੈਸੇ ਬਚਦੇ ਆ ਨਹੀਂ ਬਚਦੇ ਆ, ਰੋਟੀ ਤਾਂ ਹਰ ਇੱਕ ਬੰਦਾ ਖਾਈ ਜਾਂਦਾ, ਉਹਨੇ ਪੰਜਾਬ 'ਚ ਵੀ ਖਾਈ ਜਾਣੀ ਆ।
ਹੂੰ। ਹਾਂਜੀ। ਜੀ ਜੀ।
ਬਾਹਰਲੇ ਦੇਸ਼ਾਂ ਨੂੰ ਕਿਉਂ ਭੱਜਦਾ?
ਹੂੰ।
ਉਹਨੂੰ ਪਤਾ ਘੱਟੋ ਘੱਟ ਯਾਰ ਮੇਰੀ ਜ਼ਿੰਦਗੀ ਤਾਂ ਸਿਕਿਉਰ ਆ।
ਹਾਂ, ਬਿਲਕੁਲ।
ਜੇ ਕੱਲ੍ਹ ਨੂੰ ਮੇਰੀ ਜੇਬ ਦੇ ਵਿੱਚ ਪੈਸਾ ਹੈ ਨਹੀਂ, ਰੱਬ ਨਾ ਕਰੇ ਮੈਨੂੰ ਕੋਈ ਇੱਦਾਂ ਦਾ ਅਟੈਕ ਆ ਜਾਂਦਾ, ਹਵੀ ਨਵੀ ਕੁਛ ਵੀ ਹੋ ਗਿਆ, ਐਕਸੀਡੈਂਟ ਹੋ ਗਿਆ, ਮੈਨੂੰ ਇੰਨਾ ਤਾਂ ਪਤਾ ਯਾਰ ਮੈਨੂੰ ਹਸਪਤਾਲ ਮੈਨੂੰ ਪੈਸਾ ਨਹੀਂ ਪੁੱਛਣਾ ਉਹਨਾਂ ਨੇ।
ਹੂੰ। ਕੋਈ ਅਬੀ ਨਬੀ ਹੋ ਜੇ ਬੰਦੇ ਨਾਲ। ਹੂੰ ਹੂੰ। ਹਾਂ, ਬਿਲਕੁਲ ਬਿਲਕੁਲ। ਨਾ ਕੋਈ ਜਾਤ ਧਰਮ ਪੁੱਛਣੀ ਹੈ।
ਠੀਕ ਹੈ ਜੀ, ਬਾਅਦ 'ਚ ਭਾਵੇਂ ਕੱਖ ਵੀ ਨਹੀਂ ਨਾ ਤੁਹਾਨੂੰ ਇਹ ਪੁੱਛਣਾ ਵੀ ਕੌਣ ਆ ਤੂੰ, ਵੀ ਜਾ ਸਿਫਾਰਸ਼ ਲੈ ਕੇ ਆ।
ਹਾਂ ਹਾਂ, ਬਿਲਕੁਲ। ਹੂੰ।
ਜਦੋਂ ਮੈਨੂੰ ਕਿਤੇ ਕੋਈ ਸਰਕਾਰੀ ਕੰਮ ਪੈਣਾ, ਮੈਂ ਕੋਈ ਸਰਟੀਫਿਕੇਟ ਬਣਾਉਣਾ, ਮੈਂ ਕਿਤੇ ਸਕੂਲ ਦੇ ਵਿੱਚ ਦਾਖਲਾ ਕਰਾਉਣਾ, ਮੈਨੂੰ ਕਿਸੇ ਬੰਦੇ ਨੂੰ ਲੱਭਣ ਦੀ ਲੋੜ ਨਹੀਂ ਪੈਣੀ ਵੀ ਮੈਂ MLA ਦੇ ਕੋਲੋਂ ਕੋਈ ਸਾਈਨ ਕਰਾ ਕੇ ਲਿਆਵਾਂ ਤਾਂ ਸਾਡੇ ਮੁੰਡੇ ਦੀ ਐਡਮਿਸ਼ਨ ਹੋਣੀ ਆ ਜਾਂ ਕੁਛ ਵੀ ਹੋਣੀ ਆ।
ਹਾਂਜੀ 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 ਹਾਂਜੀ। ਲੱਭ ਯਾ। ਹੂੰ।
ਹਰ ਇੱਕ ਬੰਦੇ ਨੂੰ ਸਾਡਾ ਸੰਵਿਧਾਨ ਵੀ ਇਹੀ ਕਹਿੰਦਾ।
ਹਾਂਜੀ ਹਾਂਜੀ। ਹੂੰ
ਪਰ ਵਿੱਚ ਜਿਹੜੇ ਦਲਾਲ ਇਹ ਪੋਲੀਟੀਕਲ ਬੰਦੇ ਆ ਗਏ, ਇਹਨਾਂ ਨੇ ਸਾਡੇ ਦੇਸ਼ ਦਾ ਐਡਾ ਭੱਠਾ ਬਿਠਾ ਤਾ, ਉਹਨਾਂ ਉੱਤੇ ਗੱਲਾਂ ਨਹੀਂ ਕੀਤੀਆਂ ਜਾਂਦੀਆਂ।
ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ।
ਹੁਣ ਉਹ ਜਿਹੜੀਆਂ ਗੱਲਾਂ ਕੌਣ ਕਰੂੰਗਾ ਬੰਦਾ? ਜਿਹੜੇ ਸੰਸਦ ਦੇ ਵਿੱਚ ਬੈਠੇ ਆ।
ਬੈਠੇ ਆ।
ਸੰਸਦ ਵਿੱਚ ਤਾਂ ਪਿਛਲਾ ਸਾਰਾ ਹੀ ਤੁਸੀਂ ਸੈਸ਼ਨ ਕੱਢ ਕੇ ਦੇਖ ਲਓ, ਉਹਦੇ ਵਿੱਚ ਆਹੀ ਗੱਲਾਂ ਕਰਦੇ ਰਹੇ।
ਹਾਂਜੀ। ਹੂੰ।
ਜਦੋਂ ਉਹਦੇ ਵਿਰੋਧੀ ਧਿਰ ਬੋਲਣ ਲੱਗਦੀ ਆ, ਉਹਨਾਂ ਨੂੰ ਸਪੀਕਰ ਸਸਪੈਂਡ ਕਰ ਦਿੰਦਾ, ਘਰ ਨੂੰ ਤੋਰ ਦਿੰਦਾ, ਕਹਿੰਦਾ ਭਾਜੀ ਤੁਸੀਂ ਜਾਓ ਘਰ ਨੂੰ, ਹੈ ਨਾ।
ਹਾਂ।
ਇਹ ਬੰਦਾ ਰਾਹੁਲ ਗਾਂਧੀ ਜਿਹਦੀ ਆਪਾਂ ਗੱਲ ਕਰਦੇ ਹਾਂ, ਇਹਨੇ ਇਹੀ ਕਿਹਾ ਸੀ, ਕਹਿੰਦਾ ਵੀ ਜਿਹੜੇ ਭਗੌੜੇ ਬੰਦੇ ਆ, ਉੱਥੇ ਕੋਲਾਰ ਦੇ ਵਿੱਚ ਕਰਨਾਟਕਾ ਦੇ ਵਿੱਚ ਰੈਲੀ ਸੀ, ਜਿੰਨੇ ਕਹਿੰਦਾ ਭਗੌੜੇ ਬੰਦੇ ਆ, ਨੀਰਵ ਮੋਦੀ ਆ ਇਹ ਜਾਂ ਹੋਰ ਮੋਦੀ ਕਿੰਨੇ ਤੁਸੀਂ ਦੇਖ ਲਓ, ਕਹਿੰਦਾ ਵੀ ਇਹ ਮੋਦੀ ਕਾਹਦੇ ਲੱਗਦਾ ਮਗਰ, ਉਹਨੇ ਸਾਡੇ ਪ੍ਰਾਈਮ ਮਿਨਿਸਟਰ ਦਾ ਵੀ ਨਾਂ ਲੈ ਤਾ।
ਹੈਡਮਾਸਟਰ ਸਾਹਿਬ ਕਹਿੰਦੇ। ਹਾਂਜੀ। ਹਾਂ ਹਾਂ। ਹੂੰ। ਹਾਂਜੀ ਹਾਂਜੀ। ਹੂੰ। ਹਾਂ।
ਹੁਣ ਉਹਦੇ 'ਤੇ ਜੀ ਮਾਣਹਾਨੀ ਦਾ ਦਾਅਵਾ ਹੋ ਗਿਆ, ਉਹ 'ਤੇ ਉਹਨੂੰ ਸਜ਼ਾ ਹੋ ਗਈ।
ਦਾਅਵਾ ਹੋ ਗਿਆ। ਹੂੰ ਹੂੰ।
ਉਹ ਤੋਂ ਬਾਅਦ ਉਹ ਬੰਦਾ ਸਸਪੈਂਡ ਕਰ ਦਿੱਤਾ, ਇੱਕ ਪਲ ਨਹੀਂ ਲਾਇਆ।
ਹਾਂਜੀ, ਹਾਂ, ਯਾ।
ਜਿੱਦਾਂ ਜੇ ਸੁਣਾਇਆ, ਭਾਵੇਂ ਉਹ ਬਾਅਦ ਵਿੱਚ ਬਰੀ ਹੋ ਗਿਆ, ਬਾਅਦ 'ਚ ਉਹ ਕਹਿੰਦਾ ਲਓ ਜੀ ਮੈਂ ਫੇਰ ਆ ਗਿਆ।
ਪਰ ਬਰੀ ਤਾਂ ਵਿਚਾਰਾ ਸੁਪਰੀਮ ਕੋਰਟ ਤੋਂ ਜਾ ਕੇ ਬਹਾਲ ਹੋਇਆ।
ਠੀਕ ਆ, ਮਤਲਬ ਜਿੱਦਾਂ ਹੀ ਮਰਜ਼ੀ ਰੱਖ ਲਓ, ਐਡੀ ਦੂਰੋਂ ਠੋਕਰਾਂ।
ਹਾਂ ਹਾਂ।
ਹੁਣ ਜੇ ਕਹਿ ਲਓ ਵੀ ਰਾਹੁਲ ਗਾਂਧੀ ਧੱਕੇ ਖਾ ਕੇ ਆਇਆ,
ਉਹਨੇ ਇਹ ਸਾਰੀਆਂ ਗੱਲਾਂ ਆਪਦੇ ਭਾਸ਼ਣ ਦੇ ਵਿੱਚ ਸੁਣਾਈਆਂ ਤੇ ਗਿਣਾਈਆਂ ਇਹਨਾਂ ਨੂੰ। ਤੇ ਉਦੋਂ ਵੇਖ ਲਓ ਵੀ ਉਹਨੇ ਭਾਸ਼ਣ ਦਿੱਤਾ।
ਬਸ ਠੀਕ ਆ,
ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਰਾਹੁਲ ਗਾਂਧੀ ਬਾਰੇ, ਜਦੋਂ ਵਿਚਾਰੇ ਦੇ ਉਹ ਬਣਦੇ ਸੀ ਮਜ਼ਾਕ ਜਿਹਾ ਉਡਾਉਂਦੇ ਹੁੰਦੇ ਸੀਗੇ, ਮੈਂ ਕਿਹਾ ਯਾਰ ਇਹ ਇੱਦਾਂ ਜਿਵੇਂ ਹੁਣ ਆਪਾਂ ਬਾਹਰ ਆਏ ਹਾਂ, ਆਪਣੇ ਬਾਲ ਬੱਚੇ ਮੰਨ ਲਓ ਇੱਥੇ ਜੰਮੇ ਪਲੇ ਵੱਡੇ ਹੋ ਰਹੇ ਹਨਾ, ਤੇ ਉਹ ਬੰਦੇ ਨੂੰ ਜ਼ਿਆਦਾ ਗੱਲ ਸਮਝ ਲੱਗਦੀ ਹੈ ਨਾ। ਜੇ ਆਪਾਂ ਚਲੋ ਪੁਰਾਣਾ ਇਹਨਾਂ ਦਾ ਰਿਕਾਰਡ ਦਾਦੀ ਵੇਲੇ ਦਾ ਉਹ ਛੱਡ ਦਈਏ, ਆਪਾਂ ਹੁਣ ਦੀ ਤੁਹਾਡੇ ਹਿਸਾਬ ਨਾਲ ਮੌਜੂਦਾ ਆਪਾਂ ਗੱਲ ਕਰੀਏ, ਤਾਂ ਮੈਂ ਇਹ ਕਹਿੰਦਾ, ਮੈਂ ਕਿਹਾ ਯਾਰ ਇਹ ਬਾਹਰਲਾ ਕਿੱਡ ਆ, ਇਹ ਬਾਹਰਲਾ ਜਵਾਕ ਆ, ਬਾਹਰ ਜੰਮਿਆ ਪਲਿਆ, ਇਹਨੂੰ ਇੰਡੀਆ ਵਾਲੇ ਦਾਅ ਪੇਚ ਨਹੀਂ ਆਉਂਦੇ, ਵੀ ਇਹਨੂੰ ਟਾਈਮ ਲੱਗੂਗਾ ਸਿੱਖਣ ਤੇ, ਹੈ ਨਾ।
ਹਾਂਜੀ ਹਾਂਜੀ,
ਤੇ ਉਹ ਗੱਲ ਵੀ ਉੱਦਾਂ ਸੀਗੀ ਗੱਲਬਾਤ। ਹੁਣ ਜੇ ਆਪਾਂ ਆਪਣੇ ਜਵਾਕਾਂ ਨੂੰ ਅੱਜ ਇੱਥੋਂ ਚੱਕ ਕੇ ਹੋਰ 10 ਸਾਲਾਂ ਨੂੰ ਕਿ ਇੰਡੀਆ 'ਚ ਜਾ ਕੇ ਤੁਸੀਂ ਰਾਜਨੀਤੀ ਕਰੋ, ਕੀ ਉਹ ਕਰ ਲੈਣਗੇ?
ਬਿਲਕੁਲ।
ਕਿੰਨੇ ਸਾਲ ਲੱਗਣਗੇ ਉਹਨਾਂ ਨੂੰ ਸਿੱਖਣ ਤੇ, ਹੈ ਨਾ।
ਹੂੰ
ਪਰ ਇਹ ਜਿਹੜੇ ਬਾਹਰ ਵਾਲੇ ਪੜ੍ਹੇ ਲਿਖੇ ਜਵਾਕ, ਇਹ ਆਪਣੇ ਵਾਲੇ ਬੰਦਿਆਂ ਤਰ੍ਹਾਂ ਕਰਪਟ ਨਹੀਂ ਹੋਣਗੇ, ਮਤਲਬ ਚੂੰਡ ਚੂੰਡ ਨਹੀਂ ਖਾਣਗੇ, ਲੋਕਾਂ ਦਾ ਲਹੂ ਨਹੀਂ ਚੂਸਣਗੇ।
ਹੂੰ
ਤੇ ਮੈਨੂੰ ਇਹ ਸੀਗਾ, ਮੈਂ ਕਿਹਾ ਜੇ ਕਿਤੇ ਰਾਹੁਲ ਗਾਂਧੀ ਦਾ ਮਤਲਬ ਹੱਥ ਪੈ ਗਿਆ, ਜੇ ਬੰਦਾ ਬਣ ਗਿਆ, ਹੋਊਗਾ ਦੂਜਿਆਂ ਨਾਲੋਂ ਬੈਟਰ, ਮਤਲਬ ਦੇਸ਼ ਵਾਸਤੇ ਲੋਕਾਂ ਵਾਸਤੇ ਸਹੀ ਸੋਚੂਗਾ।
ਜੀ, ਬਿਲਕੁਲ। ਦੇਖੋ, ਇਹਦੇ ਵਿੱਚ ਆਪਾਂ ਫੇਵਰ ਨਹੀਂ ਕਰਦੇ।
ਹਾਂ,
ਨਰਿੰਦਰ ਮੋਦੀ ਦੀ ਸਰਕਾਰ ਨੇ ਖਾਸ ਤੌਰ 'ਤੇ ਸਿੱਖਾਂ ਦੇ ਲਈ ਕੁਛ ਇੱਦਾਂ ਦੇ ਫੈਸਲੇ ਲਏ ਜਿਹੜੇ ਬੜੇ ਸਾਡੇ ਲਈ ਲਾਭਕਾਰੀ ਆ।
ਹਾਂਜੀ ਹਾਂਜੀ
ਉਹਦੇ ਵਿੱਚ ਆਪਾਂ ਕਰਤਾਰਪੁਰ ਵਾਲਾ ਲਾਂਘਾ ਵੀ ਗੱਲ ਕਰ ਲਈਏ, ਉਹ 'ਚ ਆਪਾਂ ਚਲੋ ਕ੍ਰੈਡਿਟ ਨਵਜੋਤ ਸਿੱਧੂ ਨੂੰ ਵੀ ਜਾਂਦਾ, ਪਰ ਜੇ ਨਰਿੰਦਰ ਮੋਦੀ ਨਾ ਦੁਆ ਕਰਦਾ, ਠੀਕ ਆ, ਉਹ ਬਾਅਦ ਵਿੱਚ ਚਲੋ ਆਪਣੇ ਹੋਰ ਪੋਲੀਟੀਕਲ ਇਸ਼ੂਜ਼ ਬਣ ਗਏ, ਪਰ ਉਹਦੇ ਲਈ ਸਾਨੂੰ ਬੜਾ ਦੂਜਾ ਹੋਇਆ।
ਹਾਂਜੀ ਹਾਂਜੀ ਹਾਂ, ਜਾਂਦਾ, ਹਾਂ। ਹੂੰ। ਜੀ ਜੀ। ਹਾਂ।
ਫਿਰ ਉਹ ਤੋਂ ਇਲਾਵਾ ਬਾਲ ਦਿਵਸ ਦੀ ਆਪਾਂ ਗੱਲ ਕਰ ਲਈਏ, ਉਹਦੇ ਲਈ ਮੋਦੀ ਸਾਹਿਬ ਨੇ ਜਿਹੜਾ ਉਹ ਕਰ ਦਿੱਤਾ, ਉਹ ਵੀ ਸਾਡੇ ਲਈ ਬੜਾ ਵਧੀਆ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਵੈਸੇ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਨੇ ਵੀ ਉੱਥੇ ਮਨਾਇਆ।
ਹੂੰ।
ਹੁਣ ਇੱਥੇ ਕਹਿਣ ਦਾ ਮਤਲਬ ਇਹ ਹੈ, ਉਹ ਕਰਦਾ ਰਿਹਾ, ਪਰ ਉਹ ਸਾਰਾ ਕੀਤਾ ਕਰਾਇਆ ਜਦੋਂ ਆਹ ਕਿਸਾਨਾਂ ਦੇ ਆ ਗਏ ਤਿੰਨ ਕਾਨੂੰਨ, ਉਸ ਵੇਲੇ ਜਿਹੜਾ ਆ ਉਹ ਬਿਲਕੁਲ ਪਿੱਛੇ ਹੋ ਗਿਆ।
ਜੀ। ਹਾਂ ਹਾਂ, ਉਹ ਸਾਰਾ ਬਸ। ਹੂੰ। ਜੀ। ਹੂੰ।
ਅਜੇ ਤੱਕ ਮੰਗਾਂ ਜਿਉਂ ਦੀਆਂ ਤਿਉਂ ਆ।
ਹਾਂਜੀ ਹਾਂਜੀ ਹਾਂ।
ਸਵਾਮੀਨਾਥਨ ਰਿਪੋਰਟ ਦੀ ਗੱਲ ਆ ਜਾਵੇ, ਉਹ ਹੈ ਤਾਂ ਕਾਂਗਰਸ ਨੇ ਵੀ ਇੱਦਾਂ ਹੀ ਕੀਤਾ, ਕਿਉਂਕਿ ਜਿਹੜਾ ਇੱਕ ਰਾਜਾ ਹੁੰਦਾ ਉਹਨੇ ਬਾਕੀ ਵੀ ਚੀਜ਼ਾਂ ਦੇਖਣੀਆਂ ਹੁੰਦੀਆਂ।
ਹਾਂਜੀ। ਹੂੰ ਹੂੰ
ਉਹਦੇ ਲਈ ਤੁਸੀਂ ਨਾਲ ਸਾਰੇ ਲੋਕਾਂ ਨੂੰ ਲੈ ਕੇ ਚੱਲਣਾ ਪੈਣਾ।
ਹੂੰ
ਇਹ ਨਹੀਂ ਵੀ ਇਕੱਲੇ ਸਾਡੇ ਜਿਹੜੇ ਲੋਕ ਆ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਗੁਜਰਾਤ 'ਚ ਰਹਿੰਦੇ ਆ, ਹੈ ਨਾ, ਅਤੇ ਆਪਾਂ ਨੂੰ ਜਿਹੜੇ ਆ ਬਾਕੀ ਜਿਹੜੇ ਸਟੇਟ ਆ ਉਹਨਾਂ ਦਾ ਵੀ ਧਿਆਨ ਰੱਖਣਾ ਪੈਣਾ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਪੈਣਾ।
ਹੂੰ। ਹਾਂਜੀ। ਹੂੰ। ਬਿਲਕੁਲ। ਹੂੰ। ਜੀ।
ਹੁਣ ਨਰਿੰਦਰ ਮੋਦੀ ਸਾਹਿਬ ਦੀ ਤੁਸੀਂ ਕੱਲ੍ਹ ਦੀ ਭਾਸ਼ਣ ਦੇਖਿਓ, ਜਦੋਂ ਰਾਹੁਲ ਗਾਂਧੀ ਦਾ ਉਹਨੇ ਜਵਾਬ ਦਿੱਤਾ, ਉਹਨੇ ਇੱਕ ਬਾਲਕ ਬੁੱਧੀ ਦੀ ਗੱਲ ਕੀਤੀ ਬਈ ਬਾਲਕ ਬੁੱਧੀ ਆ ਇਹ।
ਹੂੰ। ਜੀ। ਹੂੰ ਹੂੰ।
ਜਿੱਦਾਂ ਪਹਿਲਾਂ ਅਮਿਤ ਸ਼ਾਹ ਨੇ ਕਿਹਾ ਸੀ ਵੀ ਇਹ ਪੱਪੂ ਆ।
ਹਾਂਜੀ ਹਾਂ।
ਪੱਪੂ ਬਹੁਤ ਬੰਦਿਆਂ ਦੇ ਨਾਂ ਆ ਆਪਣੇ ਪੰਜਾਬ 'ਚ ਵੀ।
ਹਾਂਜੀ ਹਾਂ।
ਪੱਪੂ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਡੱਲ ਆ ਬੰਦੇ, ਉਹ ਨਾਂ ਰੱਖਿਆ ਪਿਆਰ ਦੇ ਨਾਲ ਪੱਪੂ, ਬਹੁਤ ਵਧੀਆ ਸ਼ਬਦ ਪਿਆਰ ਨਾਲ ਆਪਣੇ ਰੱਖਦੇ ਹੁੰਦੇ ਸੀ ਇਹ ਨਾਂ, ਹਾਂ ਪੱਪੂ ਹੈ ਨਾ ਜੀ।
ਆਹੋ, ਸਹੀ ਗੱਲ ਹੈ। ਹਾਂ। ਆਹੋ, ਮਾਰ ਆ ਮੇਰਾ ਪੁੱਤ ਪੱਪੂ।
ਅਤੇ ਉਹ ਜਿਹੜਾ ਪੱਪੂ ਸੀ ਇਹਨਾਂ ਨੇ ਉਹ ਵਿਗਾੜ ਕੇ ਰੱਖ ਦਿੱਤਾ।
ਹਾਂਜੀ ਹਾਂ।
ਇਕੱਲਾ ਰਾਹੁਲ ਗਾਂਧੀ ਲਈ ਥੋੜ੍ਹੀ ਪੱਪੂ ਤੁਸੀਂ ਵਿਗਾੜਿਆ, ਉਹ ਜਿਹੜੇ ਪਿੰਡਾਂ ਦੇ ਵਿੱਚ ਵਿਚਾਰੇ ਜਿਨ੍ਹਾਂ ਦਾ ਕੋਈ ਲੈਣ ਦੇਣ ਹੀ ਹੈ ਨਹੀਂ ਸੀ ਕਿਸੇ ਚੀਜ਼ ਦੇ ਨਾਲ, ਉਹ ਵੀ ਵਿਚਾਰੇ ਪੱਪੂ ਬਣ ਗਏ।
ਹਾਂਜੀ ਹਾਂ। ਆਹੋ, ਉਹ ਵੀ ਪੱਪੂ ਬਣ ਗਿਆ, ਸਹੀ ਗੱਲ ਹੈ।
ਜਿਹੜੀ ਮਾਂ ਦੇ ਪਿਆਰੇ ਦੁਲਾਰੇ ਪੱਪੂ ਸੀ, ਉਹ ਡੱਲ ਪੱਪੂ ਬਣ ਗਏ ਸਿਰਫ ਇੱਕ ਕਹਿਣਾ
ਹੂੰ ਹੂੰ। ਪਰ ਇੱਕ ਗੱਲ, ਹਾਂ, ਪਰ ਇਹ ਆ ਵੀ ਹੁਣ ਪੱਪੂ ਨੇ ਮੋਦੀ ਨੂੰ ਪਾਣੀ ਪਿਆ ਤਾ।
ਪਾਣੀ ਪਿਆ ਤਾਂ
ਜਦੋਂ ਭਾਸ਼ਣ ਦਿੱਤਾ ਤੇ ਮੋਦੀ ਸਾਹਿਬ ਨੂੰ ਕਹਿੰਦੇ ਵੀ ਅੱਜ ਤੱਕ ਸ਼ਾਇਦ ਇਹ ਹਿਸਟਰੀ 'ਚ ਨਹੀਂ ਹੋਇਆ ਵੀ ਵਿਪਕਸ਼ ਦਾ ਨੇਤਾ ਭਾਸ਼ਣ ਦੇ ਰਿਹਾ ਤੇ ਪ੍ਰਾਈਮ ਮਿਨਿਸਟਰ ਨੂੰ ਉੱਠ ਕੇ ਵਿੱਚ ਕੁਝ ਕਹਿਣਾ ਪਿਆ ਹੋਵੇ।
ਜੀ।
ਮੋਦੀ ਸਾਹਿਬ ਵੀ ਉੱਠੇ, ਅਮਿਤ ਸ਼ਾਹ ਨੂੰ ਉੱਠਣਾ ਪਿਆ, ਉਹਨੂੰ ਵੇਖ ਕੇ ਮਾਰੋ ਮਾਰੀ ਰਾਜਨਾਥ ਨੂੰ ਵੀ ਉੱਠਣਾ ਪਿਆ, ਹੋਰਾਂ ਨੂੰ ਵੀ ਉੱਠਣਾ ਪਿਆ, ਤੇ ਨਾਲੇ ਉਹਨੇ ਪਾਣੀ ਪੀਣ ਲਾਤੇ।
ਬਾਕੀ ਬੰਦੇ ਨੇ ਬਾਕੀ ਵੀ ਉੱਠਣੇ ਪਏ। ਬਿਲਕੁਲ,
ਮਤਲਬ ਨਹੀਂ ਤਾਂ ਅੱਗੇ ਤਾਂ ਕਹਿੰਦੇ ਵੀ ਗਲਾਸ ਢੱਕਿਆ ਰਹਿੰਦਾ ਹੁੰਦਾ ਸੀ ਉਵੇਂ ਹੀ, ਤੇ ਮੋਦੀ ਸਾਹਿਬ ਨੇ ਅੱਧੇ ਘੰਟੇ 'ਚ 3 ਵਾਰੀ ਪਾਣੀ ਪੀਤਾ।
ਹਾਂਜੀ।
ਤੁਹਾਨੂੰ ਪਤਾ ਹੀ ਫਿਰ ਮੀਡੀਆ ਦਾ ਉਹਨਾਂ ਨੇ ਸਾਰਾ ਕੁਝ ਗਿਣਿਆ।
ਤੇ ਹੁਣ ਬਾਲਕ ਬੁੱਧੀ ਦੀ ਗੱਲ ਕਰੀਏ, ਜਿਹੜਾ ਰਾਹੁਲ ਗਾਂਧੀ ਆ 1970 ਚ ਜਨਮ ਹੋਇਆ ਇਹਦਾ,
ਹਾਂਜੀ। ਹੂੰ।
70 'ਚ ਜਨਮ ਹੋਇਆ, ਇਹਦਾ ਮਤਲਬ ਉਹਦੀ ਉਮਰ ਹੁਣ 54 ਸਾਲ ਬਣਦੀ ਆ।
ਹਾਂਜੀ।
54 ਸਾਲ ਜਾਣੀ ਜੇ ਆਪਾਂ ਲਾ ਲਈਏ ਪੰਜਾਬ ਸਰਕਾਰ ਦੇ ਹਿਸਾਬ ਨਾਲ, ਉਹਨੇ 4 ਸਾਲਾਂ ਨੂੰ ਰਿਟਾਇਰ ਹੋਣ ਵਾਲਾ ਬੰਦਾ ਉਹ।
ਹੂੰ। ਆਹੋ, ਗੱਲ ਸਹੀ ਹੈ।
ਜੇ ਉਹ ਸਰਕਾਰੀ ਜੋਬ ਕਰਦਾ ਸੈਂਟਰ ਦੀ, ਉਹ 6 ਸਾਲਾਂ ਨੂੰ ਉਹਨੇ ਰਿਟਾਇਰ ਹੋਣਾ।
ਹੂੰ।
ਚੱਲ ਵਿਆਹ ਨਹੀਂ ਕਰਾਇਆ, ਪਤਾ ਨਹੀਂ ਕਰਾਇਆ ਕਿ ਨਹੀਂ ਕਰਾਇਆ, ਉਹਦਾ ਨਿੱਜੀ ਮਸਲਾ।
ਹੂੰ।
ਠੀਕ ਹੈ ਜੀ। ਜੇ ਉਹਦੇ ਵਿਆਹ, ਉਹ ਤਾਂ ਨਿਆਣੇ ਨਿੱਕੇ ਵਾਲਾ ਬੰਦਾ ਜਾਂ ਕਹਿ ਲਓ ਪੋਤੇ ਪੋਤਿਆਂ ਵਾਲਾ ਬੰਦਾ ਸੀ ਇਸ ਵੇਲੇ।
ਆਹੋ, ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ, ਹੁਣ ਸਾਨੂੰ ਪਤਾ ਨਹੀਂ ਉਹਦੀ ਪਰਸਨਲ ਲਾਈਫ ਕੀ ਹੈ, ਇਹ ਚਲੋ ਆਪਣਾ ਉਹਦਾ ਆਪਣਾ ਇਹ ਕਿਰਦਾਰ ਹੈ, ਇਹਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਉਸ ਬੰਦੇ ਨੂੰ ਤੁਸੀਂ ਇਹ ਕਹਿ ਦੋ ਵੀ ਬਾਲਕ ਬੁੱਧੀ ਆ, ਜਿਹੜਾ ਬੰਦਾ ਰੈਪਰੈਜ਼ੈਂਟ ਕਰ ਰਿਹਾ, ਵੋਟਾਂ ਨਾਲ ਜਿੱਤ ਕੇ ਆਇਆ, ਆਪਾਂ ਉਹਨੂੰ ਇਹ ਗੱਲ ਕਹਿ ਦਈਏ ਵੀ ਤੂੰ ਤਾਂ ਬਾਲਕ ਬੁੱਧੀ ਆ, ਤੂੰ ਯਾਰ ਉਹਨੂੰ ਟਾਰਗੇਟ ਕਰੋ ਉਹਦੇ ਨਾਲ।
ਹੂੰ। ਹੂੰ। ਬਿਲਕੁਲ ਬਿਲਕੁਲ। ਹਾਂਜੀ। ਹੂੰ। ਹੂੰ। ਹੂੰ।
ਇਹੀ ਇੱਕ ਜਿਹੜੀ ਲੋਕ ਤੰਤਰ ਦੇ ਵਿੱਚ ਇਹੀ ਆ ਕਿ ਅਸੀਂ ਉਹ ਬੰਦੇ ਨੂੰ ਟਾਰਗੇਟ ਕਿੱਦਾਂ ਕਰਨਾ, ਅਸੀਂ ਉਹਨੂੰ ਸਬੂਤਾਂ ਦੇ ਨਾਲ ਕਹੀਏ।
ਹੂੰ। ਪਰ ਇਹੀ ਤਾਂ ਗੱਲ ਹੈ ਨਾ ਵੀ ਇਹਨਾਂ ਕੋਲੋਂ ਕਹਿਣ ਨੂੰ ਕੁਝ ਹੈ ਹੀ ਨਹੀਂ। ਇਹ ਤਾਂ ਜਿਹੜੇ ਪਿਛਲੇ 10 ਸਾਲ ਮੋਦੀ ਨੇ ਕੱਢੇ ਆ, ਵੀ ਜੋ ਵੀ ਕਾਂਗਰਸ ਨੇ ਪਹਿਲੀਆਂ ਖਾਮੀਆਂ ਸੀ, ਕਮੀਆਂ ਸ਼ਮੀਆਂ ਸੀ, ਉਹਨਾਂ ਨੂੰ ਹੀ ਗਿਣਾਈ ਗਏ। ਹੁਣ ਜਿਹੜਾ ਮੋਦੀ ਸਾਹਿਬ ਨੇ ਵੋਟਾਂ ਮੰਗੀਆਂ, ਉਹ ਵੀ ਇਹ ਫਿਰ ਕੰਮ ਮਤਲਬ 10 ਸਾਲ ਬਾਅਦ ਵੀ ਮਤਲਬ ਤੀਜੀ ਵਾਰੀ ਉਹ ਇਲੈਕਸ਼ਨ ਲੜ ਰਹੇ ਆ ਤੇ ਫਿਰ ਮਤਲਬ ਕਾਂਗਰਸ ਨੂੰ ਹੀ ਭੰਡ ਰਹੇ ਸੀਗੇ। ਪਰ ਜਦੋਂ ਕਿ ਇਹਨਾਂ ਨੂੰ ਪਿਛਲੇ 10 ਸਾਲਾਂ 'ਚ ਜੋ ਇਹਨਾਂ ਨੇ ਕੀਤਾ ਉਹ ਗਿਣਾਉਣੇ ਚਾਹੀਦੇ ਸੀ। ਪਰ ਹੁਣ ਜੋ ਇਹਨਾਂ ਨੇ ਕੀਤਾ, ਮੇਰਾ ਯਾਰ ਬੜਾ ਮਨ ਦੁਖੀ ਹੁੰਦਾ ਸੀਰੀਅਸਲੀ। ਮਤਲਬ ਜਿਵੇਂ ਹੁਣ ਸੜਕਾਂ ਸੁੜਕਾਂ ਬਣੀਆਂ, ਹਾਈਵੇ ਬਣੇ ਹਨਾ, ਤੇ ਬੜੀ ਚਰਚਾ ਜੀ ਹੋਈ, ਸਾਰਾ ਕੁਝ ਠੀਕ ਹੈ, ਪਰ ਮੈਨੂੰ ਲੱਗਦਾ ਸੀ ਯਾਰ ਮੇਰਾ ਨਹੀਂ ਮਨ ਭਿੱਜਦਾ, ਮੇਰਾ ਪਤਾ ਨਹੀਂ ਕਿਉਂ ਮੈਨੂੰ ਇਹ ਵੀ ਇਹ 'ਚ ਜ਼ਰੂਰ ਹੇਰਾ ਫੇਰੀ ਆ ਵੀ ਇਹ ਜ਼ਿਆਦੇ ਸਾਲ ਇਹ ਢਾਂਚਾ ਸਾਰਾ ਚੱਲਣਾ ਨਹੀਂ। ਤੇ ਹੁਣ ਵੇਖ ਲਓ ਤੁਸੀਂ, ਅਯੋਧਿਆ ਦੇ ਵਿੱਚ ਇਹਨਾਂ ਨੇ 18,000 ਕਰੋੜ ਜਾਂ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਲਾਇਆ, ਸੜਕਾਂ ਨੂੰ ਦਰਾਰਾਂ, ਜਿਹੜਾ ਐਕਚੁਅਲੀ 'ਚ ਮੰਦਰ ਹੈ ਉਹ ਕਹਿੰਦੇ ਮੀਂਹ ਪੈ ਗਿਆ ਉਹ ਚੋਣ ਲੱਗ ਪਿਆ, ਏਅਰਪੋਰਟ ਦੀਆਂ ਛੱਤਾਂ ਡਿੱਗ ਰਹੀਆਂ ਆ, ਤੇ ਬਿਹਾਰ ਦੇ ਵਿੱਚ ਪਤਾ ਨਹੀਂ ਕਿੰਨੇ 8000 ਕਰੋੜ ਲਾ ਕੇ ਸ਼ਾਇਦ ਪੁਲ ਬਣ ਰਿਹਾ, ਉਹ ਪੁਲ ਡਿੱਗ ਪਿਆ।
ਪੁਲ ਬਹੁਤ ਡਿੱਗਿਆ। ਹੂੰ।
ਹੋਰ ਵੀ ਬੜੀਆਂ ਚੀਜ਼ਾਂ, ਜਿਹੜਾ ਇਨਫਰਾਸਟ੍ਰਕਚਰ ਇਹਨਾਂ ਨੇ ਪਿਛਲੇ 10 ਸਾਲਾਂ 'ਚ ਬਣਾਇਆ ਉਹ ਡਿੱਗਣਾ ਵੀ ਸ਼ੁਰੂ ਹੋ ਗਿਆ।
ਹਾਂਜੀ, ਹੁਣ ਉਹਦੇ ਲਈ ਇੱਦਾਂ ਕਿ ਅਜੇਪਾਲ ਜੀ,
ਇਹ ਗੱਲ, ਸੌਰੀ ਮੈਂ ਇੱਕ ਗੱਲ ਛੋਟੀ ਜਿਹੀ ਹੋਰ ਕਰਾਂ, ਮੈਨੂੰ ਆਪਾਂ ਕਹਿੰਦੇ ਪਿੰਡਾਂ ਦੀ ਰਾਜਨੀਤੀ ਵੀ ਨਲੀਆਂ ਆਪਣਾ ਗਲੀਆਂ 'ਚੋਂ ਤੇ ਨਾਲੀਆਂ 'ਚੋਂ ਨਹੀਂ ਨਿਕਲਿਆ ਜਾ ਰਿਹਾ, ਵੀ ਉੱਥੇ ਹੀ ਆਪਾਂ ਨੂੰ ਉਲਝਾਇਆ ਹੋਇਆ। ਇਹ ਵੀ ਉੱਦਾਂ ਦੇ ਕੰਮ ਹੈ, ਸੜਕਾਂ ਪੁਲਾਂ 'ਚ ਹੀ ਉਲਝਾਇਆ, ਬਣੀ ਜਾਂਦੇ ਡਿੱਗੀ ਜਾਂਦੇ, ਬਣੀ ਜਾਂਦੇ ਡਿੱਗੀ ਜਾਂਦੇ।
ਕਿਉਂਕਿ ਕਾਰਨ ਇਹ ਆ ਕਿ ਅੱਜ ਵੀ ਸਾਡੇ ਜਿਹੜੇ ਲੋਕ ਆ ਉਹ ਵੋਟ ਗਲੀਆਂ ਨਾਲੀਆਂ ਨੂੰ ਹੀ ਪਾਉਂਦੇ ਆ, ਉਹਨਾਂ ਨੂੰ ਉਹ ਤੋਂ ਨਿਕਲਣ ਹੀ ਨਹੀਂ ਦਿੱਤਾ ਗਿਆ।
ਹੂੰ। ਹਾਂਜੀ।
ਹੁਣ ਆਹ ਨੀਟ ਦਾ ਟੈਸਟ ਹੋਇਆ, ਨੀਟ ਦਾ ਟੈਸਟ ਜਿਹੜਾ ਲੀਕ ਹੋ ਗਿਆ, ਐਤਕੀ ਚਲੋ ਪਤਾ ਲੱਗ ਗਿਆ, ਇਹਦਾ ਮਤਲਬ ਇਹ ਪਹਿਲਾਂ ਵੀ ਲੀਕ ਹੁੰਦਾ ਹੋਣਾ।
ਹਾਂਜੀ ਹਾਂਜੀ। ਹਾਂਜੀ। ਹਾਂ। ਬਿਲਕੁਲ। ਹਾਂਜੀ ਹਾਂ।
ਠੀਕ ਆ, ਹੁਣ ਪਹਿਲਾਂ ਜਿੱਦਾਂ ਇੱਕ ਸਿੱਧੂ ਹੁੰਦਾ ਸੀਗੇ, ਉਹਨਾਂ ਨੇ ਜਿਹੜਾ ਪਬਲਿਕ ਕਮਿਸ਼ਨ ਦੇ ਜਿਹੜੇ ਆ, ਉਹ ਤੁਹਾਨੂੰ ਪਤਾ ਹੋਣਾ ਬੜਾ ਰੌਲਾ ਪਿਆ ਸੀ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ, ਅਲਮਾਰੀਆਂ 'ਚੋਂ ਪੈਸੇ ਨਿਕਲੇ ਸੀ, ਉਹ ਤਾਂ ਜਦੋਂ ਫੜ ਹੋਇਆ ਉਦੋਂ ਪਤਾ ਲੱਗਾ।
ਹਾਂਜੀ। ਬਹੁਤ ਰੌਲਾ ਪਿਆ ਸੀ ਜੈ। ਹਾਂ, ਅਲਮਾਰੀਆਂ 'ਚੋਂ ਪੈਸੇ ਨਿਕਲੇ ਸੀ ਉਹਦੇ। ਹਾਂਜੀ ਹਾਂਜੀ ਹਾਂ।
ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਸੇ ਸਾਲੇ ਕਰਪਸ਼ਨ ਹੋਈ ਸੀ, ਕਰਪਸ਼ਨ ਦਾ ਪਤਾ ਨਹੀਂ, ਉਹ ਤਾਂ ਜਿੱਦਣ ਫੜ ਹੋਇਆ ਉਦਣ ਚੋਰ ਆ।
ਹੂੰ। ਹਾਂ। ਬਸ ਬਸ।
ਹੁਣ ਜਿਹੜਾ ਨੀਟ ਦਾ ਇਹ ਟੈਸਟ ਹੋਇਆ, ਉਹਦੇ ਵਿੱਚ ਇਹਨਾਂ ਨੇ ਸੰਸਦ ਦੇ ਵਿੱਚ ਕਿਹਾ ਵੀ ਇਹ ਤਾਂ ਤੁਸੀਂ ਜਿਹੜੇ ਰਿਚ ਪੀਪਲ ਆ, ਅਮੀਰ ਲੋਕ ਆ, ਉਹਨਾਂ ਨੂੰ ਇੱਕ ਵੱਖਰੀ ਤਰ੍ਹਾਂ ਦਾ ਕੋਟਾ ਦੇਣ ਦਾ ਕੰਮ ਕੀਤਾ ਵੀ ਅਮੀਰ ਬੰਦਾ ਪਿੱਛੇ ਨਾ ਰਹਿ ਜਾਵੇ, ਜਿਹੜਾ ਗਰੀਬ ਬੰਦਾ ਆ ਜਿਹੜੀ ਸੰਵਿਧਾਨ ਦੀ ਧਾਰਨਾ ਇਹ ਆ ਕਿ ਜਿਹੜਾ ਸਾਰਾ ਸਮਾਜ ਆ ਉਹਨੂੰ ਸਾਰੇ ਦਾ ਵਿਕਾਸ ਹੋਣਾ ਚਾਹੀਦਾ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ। ਜੀ। ਹੂੰ।
ਰਿਜ਼ਰਵੇਸ਼ਨ ਵੀ ਇਸੇ ਮੁੱਦੇ ਦੇ ਉੱਤੇ, ਤੇ ਕਈ ਵਾਰ ਲੋਕ ਕਹਿ ਦਿੰਦੇ ਆ ਬਈ ਰਿਜ਼ਰਵੇਸ਼ਨ ਜਿਹੜੀ ਆ ਪੈਸੇ ਦੇ ਆਧਾਰ 'ਤੇ ਹੋਣੀ ਚਾਹੀਦੀ ਸੀ, ਪਰ ਨਹੀਂ, ਉਹਨੇ ਇਹ ਕਿਹਾ ਸੀ ਵੀ ਜਿਹੜਾ ਸੋਸ਼ਲੀ ਆ, ਪੈਸੇ ਵਾਲੇ ਨੇ ਦੂਜੇ ਨੂੰ ਲਾਗੇ ਨਹੀਂ ਲੱਗਣ ਦੇਣਾ।
ਹਾਂਜੀ। ਹਾਂ, ਬਿਲਕੁਲ।
ਇਸ ਕਰਕੇ ਜਿਹੜਾ ਸੋਸ਼ਲੀ ਜਿਹੜਾ ਸਿਸਟਮ ਆ ਇਹ ਸਾਡਾ ਬੜਾ ਉਲਝਿਆ।
ਹੂੰ।
ਅਸੀਂ ਇਹਨੂੰ ਸਾਰੇ ਦਾ ਵਿਕਾਸ ਕਰਨਾ, ਅਸੀਂ ਸਾਰੇ ਲੈ ਕੇ ਜਾਣਾ।
ਹੂੰ। ਹੂੰ।
ਜਦੋਂ ਟੈਸਟ ਹੀ ਲੀਕ ਹੋ ਗਿਆ, ਉੱਥੇ ਗਰੀਬ ਬੰਦਾ ਕੀ ਕਰੂ?
ਹਾਂਜੀ।
ਉੱਥੇ ਗਰੀਬ ਬੰਦਾ ਤਾਂ ਲਾਈਨ 'ਚੋਂ ਹੀ ਬਾਹਰ ਹੋ ਗਿਆ ਪਹਿਲਾਂ ਹੀ।
ਹਾਂ, ਬਿਲਕੁਲ ਸਹੀ ਗੱਲ। ਹਾਂਜੀ, ਹਾਂਜੀ, ਹਾਂ।
ਉੱਥੇ ਉਹ ਜਿਹੜੇ ਗਰੀਬ ਬੰਦੇ ਨੇ ਸੋਚਿਆ ਵੀ ਮੈਂ ਗੌਰਮੈਂਟ ਕਾਲਜ ਦੇ ਵਿੱਚ ਆਪਣੇ ਨਿਆਣੇ ਨੂੰ MBBS ਕਰਾਉਣੀ ਆ ਜਾਂ ਕੋਈ ਇੰਜੀਨੀਅਰਿੰਗ ਕਰਾਉਣੀ ਆ, ਉਹ ਤਾਂ ਬੰਦਾ ਪ੍ਰਾਈਵੇਟ ਦੀ ਤਾਂ ਅਫੋਰਡ ਹੀ ਨਹੀਂ ਕਰ ਸਕਦਾ।
ਹੂੰ। ਹੂੰ। ਹਾਂਜੀ।
ਉਹ ਬੰਦਾ ਲਾਈਨ 'ਚੋਂ ਪਹਿਲਾਂ ਹੀ ਬਾਹਰ ਹੋ ਗਿਆ।
ਨਹੀਂ ਕਰ ਸਕਦਾ, ਬਿਲਕੁਲ। ਹੂੰ।
ਅਤੇ ਅਮੀਰ ਬੰਦਾ ਉਹ ਪਹਿਲਾਂ ਹੀ ਉਹਨਾਂ ਨੇ ਇੰਨੇ ਇੰਨੇ ਲੱਖ ਰੁਪਈਆ ਦੇ ਕੇ ਜਿਹੜੇ ਆਪਣੇ ਨਲਾਇਕ ਬੰਦੇ ਆ ਉਹਨਾਂ ਨੂੰ ਸੈੱਟ ਕਰ ਲਿਆ।
ਹਾਂਜੀ। ਹੂੰ। ਹੂੰ।
ਹੁਣ ਉਹਦੇ ਉੱਤੇ ਗੱਲਾਂ ਤਾਂ ਆਹ ਹੋਣੀਆਂ ਚਾਹੀਦੀਆਂ, ਪਰ ਲੋਕਾਂ ਦਾ ਹੁਣ ਤੁਸੀਂ ਦੱਸੋ, ਅੱਜ ਵੋਟਾਂ ਕਰਾ ਲਓ, ਕਿਸੇ ਨੇ ਨੀਟ ਦੀ ਗੱਲ ਹੀ ਨਹੀਂ ਕਰਨੀ।
ਹਾਂਜੀ, ਹਾਂ। ਹੂੰ। ਹਾਂਜੀ, ਹਾਂਜੀ, ਹਾਂ।
ਗੱਲ ਕਾਹਤੇ ਹੋਣੀ ਆ ਕਿ ਸਾਡੇ ਜਿਹੜਾ ਫਲਾਨੇ ਗਲੀ ਜਿਹੜੀ ਬਣੀ ਸੀ, ਫਲਾਨੀ ਸੜਕ ਬਣੀ ਸੀ, ਸਾਡੇ ਇੱਥੇ ਇੰਟਰਲੋਕ ਲੱਗ ਗਿਆ, ਫਲਾਨੀ ਸਰਕਾਰ 'ਚ ਬਣੀ ਸੀ, ਆਹੀ ਗੱਲਾਂ ਕਰਦੇ ਪਿੰਡਾਂ 'ਚ ਸਾਡੇ ਇਹੀ ਹੁੰਦੀਆਂ ਗੱਲਾਂ।
ਹਾਂ। ਫਲਾਣੀ ਸਰਕਾਰ 'ਚ ਬਣੀ ਸੀ, ਫਲਾਣੇ MLA ਨੇ ਬਣਵਾਤੀ ਸੀ। ਹਾਂ। ਹਾਂ ਜੀ।
ਸਾਡੇ ਜਿਹੜਾ ਆ ਧਰਮਸ਼ਾਲਾ ਦੇ ਵਿੱਚ ਕਮਰਾ ਹੀ ਨਹੀਂ ਪਾ ਕੇ ਦਿੱਤਾ ਸੀ, ਸਾਨੂੰ ਤਾਂ ਗੁਰਦੁਆਰੇ ਨੂੰ ਭਾਂਡੇ ਵੀ ਇਹ ਦੇ ਕੇ ਗਏ ਸੀ, ਹੈ ਨਾ।
ਹੂੰ। <laughs> ਹਾਂ, ਉਹ ਤਾਂ ਗੱਲ ਸਹੀ ਹੈ।
ਆਹ ਤਾਂ ਸਾਨੂੰ ਗੱਲਾਂ ਕੀਤੀ ਜਾਂਦੀਆਂ। ਜਦੋਂ ਇਹ ਗੱਲਾਂ ਹੁੰਦੀਆਂ ਕਿ ਸਾਡੀ ਇਕੋਨਮੀਕਲੀ ਢਾਂਚਾ ਕੀ ਆ।
ਹਾਂਜੀ।
ਅੱਜ ਪੰਜਾਬ ਦੀ ਤੁਸੀਂ GDP ਕੱਢ ਕੇ ਦੇਖੋ, ਮਣੀਪੁਰ ਤੋਂ ਬਾਅਦ ਸਾਡਾ ਸਥਾਨ ਆ।
ਹੂੰ। ਹਾਂਜੀ।
ਜੇ ਅਸੀਂ ਚਾਹੇ ਉਹਦੇ ਵਿੱਚ ਸਾਰੀਆਂ ਦੋਸ਼ੀ ਸਰਕਾਰਾਂ, ਚਾਹੇ ਕਾਂਗਰਸ ਲਾ ਲਓ ਗੱਲ, ਭਾਜਪਾ ਲਾ ਲਓ, ਕਿਉਂਕਿ ਇਹ ਵੀ ਅਕਾਲੀ ਦਲ ਦੇ ਭਾਈਵਾਲ ਹੈ, ਅਕਾਲੀ ਦਲ ਦੀ ਵੀ ਇਹਦੇ ਵਿੱਚ ਰਹੇ, ਹੁਣ ਆਮ ਆਦਮੀ ਪਾਰਟੀ ਵੀ ਆ।
ਹੂੰ। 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 ਹੂੰ।
ਇਕੋਨਮੀਕਲੀ ਤਾਂ ਅੱਜ ਵੀ ਹਾਲਾਤ ਉਹੀ ਆ।
ਹੂੰ।
ਜੇ ਅਸੀਂ ਗੱਲ ਕਰੀਏ, ਹੁਣ ਲੋਕੀ ਕਹਿ ਦਿੰਦੇ ਆ ਜੀ ਤੇ ਗ੍ਰਾਂਟਾਂ ਨਹੀਂ ਆ ਰਹੀਆਂ, ਇਹ ਸਰਪੰਚ ਵਿਕਾਸ ਕਾਰਜ ਨਹੀਂ ਕਰਾ ਰਹੇ।
ਹਾਂਜੀ, ਹਾਂ।
ਉਹ ਵਿਕਾਸ ਕਾਰਜ ਕਰਾਉਣ ਕਿੱਥੋਂ?
ਹੂੰ। ਹੂੰ।
ਜਿਹੜਾ ਤੁਸੀਂ ਖਰਚਾ ਸੀ ਉਹ ਤਾਂ ਘਟਾਉਣ ਵਿੱਚ ਨਾਕਾਮਯਾਬ ਰਹੇ ਆ।
ਹੂੰ। ਹਾਂ।
ਉਹ ਜਦੋਂ ਖਰਚਾ ਸਾਡਾ ਘਟਿਆ ਨਹੀਂ, ਸਾਡਾ ਜਿਹੜਾ ਪ੍ਰੋਫਿਟ ਆ ਉਹ ਕਿਸੇ ਪਾਸੇ ਹੋ ਨਹੀਂ ਰਿਹਾ।
ਹੂੰ। ਹੂੰ।
ਹੁਣ ਉਹ ਪ੍ਰੋਫਿਟ ਕਿੱਥੋਂ ਬਣਾਉਣਾ ਆ? ਉਹ ਪਾਲਿਸੀਸ ਜਿਹੜੀਆਂ ਉਹਦੇ ਉੱਤੇ ਕੰਮ ਨਹੀਂ ਹੋ ਰਿਹਾ।
ਹੂੰ।
ਜਿਹੜੀ ਬਿਊਰੋਕ੍ਰੇਸੀ ਆ ਉਹ ਆਪਣੀ ਮਨ ਮਰਜ਼ੀ ਨਾਲ ਚੱਲੀ ਆ।
ਹੂੰ। ਹੂੰ।
ਆਹ ਤਾਂ ਆਪਾਂ ਭੰਡ ਲਈਦਾ ਜਿਹੜੇ ਜਿਹੜੇ ਲੀਡਰ ਆ, ਬਿਊਰੋਕ੍ਰੇਸੀ ਤਾਂ ਹਿਡਨ ਆ, ਉਹ ਤਾਂ ਲੁਕੀ ਹੋਈ ਆ।
ਹਾਂਜੀ, ਹਾਂਜੀ। ਹਾਂ, ਉਹ ਲੁਕੀ ਹੋਈ ਹੈ, ਬਿਲਕੁਲ, ਬਿਲਕੁਲ।
IAS officer ਕੀ ਕਰ ਰਹੇ ਆ, PCS officer ਕੀ ਕਰ ਰਹੇ ਆ, ਆਮ ਬੰਦੇ ਦਾ ਤਾਂ ਉਹਨਾਂ ਵਾਹ ਹੀ ਨਹੀਂ ਪੈਂਦਾ।
ਹੂੰ। ਹੂੰ। ਬਿਲਕੁਲ, ਬਿਲਕੁਲ ਸਹੀ।
ਆਮ ਬੰਦੇ ਦਾ ਤਾਂ ਇਹ ਆ ਵਾ ਕਿ ਪਟਵਾਰੀ ਸਾਤੋਂ ਪੈਸੇ ਖਾ ਗਿਆ।
ਹਾਂ।
ਜਿਹੜਾ ਬੰਦਾ SDM ਤਹਿਸੀਲਦਾਰ ਆ, ਕੀ ਪਤਾ ਉਹਨੇ ਵੀ ਉਹ ਤੋਂ ਹਿੱਸਾ ਲੈਣਾ ਹੋਵੇ, ਕੀ ਪਤਾ DC ਨੇ ਵੀ ਲੈਣਾ ਹੋਵੇ, ਪਤਾ ਨਹੀਂ।
ਹੂੰ। ਬਿਲਕੁਲ, ਬਿਲਕੁਲ, ਹੂੰ। ਹਾਂਜੀ, ਉਹ ਤਾਂ ਕਹਿੰਦੇ ਹੀ ਆ ਉੱਪਰ ਤੱਕ ਜਾਂਦਾ।
ਜਾਣੀ ਆਪਾਂ ਕਹਿ ਲਈਏ
ਉਹ ਤਾਂ ਮਨਮੋਹਨ ਸਿੰਘ ਨੇ ਨਹੀਂ ਵਿਚਾਰੇ ਨੇ ਕਿਹਾ ਸੀ ਵੀ ਉੱਪਰੋਂ ਜੇ 1 ਰੁਪਈਆ ਚੱਲਦਾ, ਸ਼ਾਇਦ ਥੱਲੋਂ ਤੱਕ ਜਾਂਦਾ ਉਹ 15 ਪੈਸੇ ਹੀ ਰਹਿ ਜਾਂਦਾ।
ਹਾਂਜੀ, ਤਾਂ ਰਾਜੀਵ ਗਾਂਧੀ ਨੇ ਕਿਹਾ ਸੀ 10 ਪੈਸੇ ਰਹਿ ਜਾਂਦਾ ਕਹਿੰਦਾ।
ਤੇ ਇਹ, ਹਾਂਜੀ, ਇਹ ਉਹਨੇ ਉੱਪਰ ਵਾਲੀ ਦੀ ਗੱਲ ਕੀਤੀ ਵੀ ਜਿਵੇਂ ਕੋਈ ਗ੍ਰਾਂਟ ਜਾਂਦੀ, ਇਦਾਂ ਹੀ ਥੱਲੋਂ ਤਾਂਹ ਨੂੰ ਜਾਂਦੀ ਆ ਵੀ ਜੇ ਉਹਨਾਂ ਨੇ ਤਹਿਸੀਲ 'ਚ ਕਿਸੇ ਨੇ 10,000 ਰੁਪਈਆ ਲਿਆ, ਤਹਿਸੀਲਦਾਰ ਕੋਲ ਤਾਂ 1000 ਹੀ ਰਹਿਣਾ, 9000 ਤੋਂ ਉੱਪਰ ਨੂੰ ਜਾਣਾ।
ਹਾਂਜੀ, ਥੱਲੇ ਵੀ ਜਾਂਦੀ ਆ। ਉਹੀ ਹੁਣ ਇੱਥੇ ਇਹੀ ਆ ਕਿ ਆਪਾਂ, ਕਿਉਂਕਿ ਬਾਹ ਸਾਡੇ ਤੋਂ ਤਾਂ ਪਟਵਾਰੀ ਹੀ ਲਏ ਆ, ਸਾਡੇ ਕੋਲੋਂ ਤਾਂ ਕਾਂਸਟੇਬਲ ਜਾਂ ASI ਨੇ ਲਏ ਆ ਜਾਂ SHO ਨੇ ਲਏ ਆ, ਸਾਨੂੰ DSP ਦਾ ਤਾਂ ਪਤਾ ਹੀ ਨਹੀਂ,
ਹਾਂਜੀ ਹਾਂ ਹਾਂ ਯਾ। ਚਲੋ ਖੈਰ ਆਪਣੀ ਗੱਲ ਲੰਮੀ ਹੋ ਜਾਣੀ ਆ, ਆਪਾਂ ਵਾਪਸ ਮੁੜ ਕੇ ਰਾਹੁਲ ਤੇ ਮੋਦੀ ਤੇ ਆਈਏ।
ਹੈ ਨਾ। ਤੇ ਹਾਂ ਜੀ,
ਜਿਵੇਂ ਕਹਿੰਦੇ ਰਾਹੁਲ ਨੇ ਭਾਸ਼ਣ ਦਿੱਤਾ ਹਨਾ, ਉਹਦਾ ਭਾਸ਼ਣ ਪੂਰਾ ਵਾਇਰਲ ਹੋ ਗਿਆ ਤੇ ਸਾਰੇ ਜਣੇ ਇਹ ਸੋਚ ਰਹੇ ਸੀ ਵੀ ਮੋਦੀ ਸਾਹਿਬ ਵੀ ਹੁਣ ਪਤਾ ਨਹੀਂ ਵੀ ਕੁਛ ਕਰਨਗੇ ਮਤਲਬ, ਪਰ ਕਹਿੰਦੇ ਵੀ ਮੋਦੀ ਕੋਲ ਓਨਾ ਕਰਾਰਾ ਭਾਸ਼ਣ ਦਿੱਤਾ ਨਹੀਂ ਗਿਆ, ਉਹਨਾਂ ਕੋਲ ਫਿਰ ਇਹੀ ਹੱਲ ਬਚਿਆ ਵੀ ਰਾਹੁਲ ਵਾਲਾ ਭਾਸ਼ਣ ਕਟਵਾ ਦਿਓ, ਜਿਵੇਂ ਉਹ ਹੁੰਦਾ ਵੀ ਰਿਕਾਰਡਿੰਗ 'ਚ ਨਾ ਰਵੇ, ਰਿਕਾਰਡ 'ਚ ਨਾ ਚੜ੍ਹੇ, ਤੇ ਹਾਰ ਕੇ ਉਹਨਾਂ ਨੂੰ ਉਹਦਾ ਉਹ ਭਾਸ਼ਣ ਕਟਾਉਣਾ, ਫਿਰ ਆਪ ਕੋਈ ਪ੍ਰਭਾਵ ਪਾ ਨਹੀਂ ਸਕੇ ਮੋਦੀ ਸਾਹਿਬ।
ਹਾਂਜੀ। ਪਰ ਉਹਦਾ ਪ੍ਰਭਾਵ ਇੱਦਾਂ ਆ ਅਜੇ ਭਾਅ ਜੀ, ਇਹ ਪਹਿਲਾਂ ਹੁੰਦਾ ਸੀ ਵੀ ਰਿਕਾਰਡ ਕਰ ਲਿਆ, ਚੀਜ਼ਾਂ ਤਾਂ ਵਾਇਰਲ ਹੋ ਜਾਂਦੀਆਂ, ਲਾਈਵ ਚੱਲਣ ਡਿਆ ਆ, ਹੈ ਨਾ।
ਹਾਂਜੀ। ਹੂੰ। <laughs> ਗੱਲ ਸਹੀ ਆ।
ਜਿਨ੍ਹਾਂ ਨੇ ਰਿਕਾਰਡ ਕਰਨਾ ਸੀ ਉਹਨੇ ਕਰ ਲਿਆ।
ਹਾਂ ਬਿਲਕੁਲ।
ਜਦੋਂ ਚੋਣਾਂ ਆਉਣੀਆਂ, ਜਿਹੜੀ ਕਾਂਗਰਸ ਪਾਰਟੀ ਆ ਚਾਹੇ ਹੋਰ ਪਾਰਟੀਆਂ ਵਾਲੇ ਆ, ਆਪਾਂ ਇਹ ਨਹੀਂ ਕਹਿੰਦੇ।
ਹਾਂਜੀ ਹਾਂ।
ਦੇਖੋ, ਲੋਕਤੰਤਰ ਦੇ ਵਿੱਚ ਦੋਨਾਂ ਧਿਰਾਂ ਨੂੰ ਹੀ ਇਜਾਜ਼ਤ ਆ, ਦੋਨੇ ਹੀ ਆਪਣੇ ਦੋਨਾਂ ਦੇ ਵਿੱਚ ਫੈਕਟ ਦੇ ਨਾਲ ਦੋਸ਼ ਕੱਢਣ ਤਾਂ ਕਿ ਅੱਗੇ ਵਧੀਆ ਚੱਲੇ।
ਹਾਂ। ਹਾਂਜੀ ਹਾਂ।
ਪਰ ਜਿੱਦਾਂ ਰਾਹੁਲ ਗਾਂਧੀ ਨੇ ਕਿਹਾ ਵੀ ਅੱਜ ਤਾਂ ਆਪਾਂ ਵਾਰਮ ਅਪ ਕਰਦੇ ਹਾਂ, ਹੈ ਨਾ।
ਹੂੰ। <laughs>
ਵਾਰਮ ਅਪ ਜੇ ਪਹਿਲਾਂ ਦੇਖੋ ਆਪਣੀ ਸਿਟਿੰਗ ਆ, ਇਹ ਪਹਿਲੀ ਸਿਟਿੰਗ ਦੇ ਵਿੱਚ ਹੀ ਉਹਦੇ ਵਿੱਚ ਉਹ ਕਹਿ ਰਿਹਾ ਵੀ ਸਪੀਕਰ ਸਾਹਿਬ ਤੁਸੀਂ ਤਾਂ ਸਾਡੇ ਸਾਂਝੇ ਸੀ, ਤੁਸੀਂ ਜਦੋਂ ਮੋਦੀ ਸਾਹਿਬ ਦੇ ਨਾਲ ਹੱਥ ਮਿਲਾਉਂਦੇ ਆ ਉਦੋਂ ਤਾਂ ਤੁਸੀਂ ਬੜੇ ਝੁਕੇ ਹੋ ਆ, ਤੁਸੀਂ ਤਾਂ ਇੱਦਾਂ ਆ ਵੀ ਜਿੱਦਾਂ ਵੀ ਕਮਾਲ ਹੀ ਕੀਤੀ ਪਈ ਆ।
ਹਾਂਜੀ ਹਾਂ। ਹਾਂਜੀ। ਹੂੰ। ਆਹ। ਯਾ।
ਜਦੋਂ ਮੈਂ ਹੱਥ ਮਿਲਾਇਆ ਤੁਹਾਡੇ ਨਾਲ ਤੁਸੀਂ ਐਨ ਸਟ੍ਰੇਟ ਇੱਦਾਂ ਵੀ। ਫਿਰ ਉਹ ਓਮ ਬਿਰਲਾ ਚਲੋ ਉਹਨੇ ਕਹਿ ਦਿੱਤਾ, ਭਾਵੇਂ ਉਹ ਗੱਲ ਹੋ ਵੀ ਸਕਦਾ ਸੱਚ ਹੋਵੇ, ਪਰ ਲੋਕਾਂ ਨੂੰ ਪਤਾ ਵੀ ਕੀ ਸੱਚ ਹੈ ਕੀ ਨਹੀਂ।
ਹਾਂ। ਹਾਂ। ਹਾਂਜੀ।
ਉਹਦੇ ਵਿੱਚ ਉਹ ਓਮ ਬਿਰਲਾ ਇਹ ਕਹਿ ਰਿਹਾ ਕਿ ਉਹ ਮੇਰੇ ਸੀਨੀਅਰ ਆ, ਸਾਡੀ ਇਹ ਸੰਸਕ੍ਰਿਤੀ ਕਹਿੰਦੀ ਆ ਕਿ ਜਿਹੜਾ ਬੰਦਾ ਸਾਡੇ ਤੋਂ ਵੱਡਾ ਆ ਉਹਦੇ ਅਸੀਂ ਵੀ ਸਤਿਕਾਰ ਕਰਦੇ ਹਾਂ, ਉਹਦਾ ਪਿਆਰ ਕਰਦੇ ਹਾਂ, ਪਰ ਜਿਹੜੇ ਆਪਣੇ ਬਰਾਬਰ ਦੇ ਹੁੰਦੇ ਆ ਹੁਣ ਉਹਦਾ ਅਸੀਂ ਇੱਦਾਂ ਹੀ ਹੱਥ ਮਿਲਾਈਦਾ।
ਹੂੰ। ਹੂੰ। ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ।
ਹੁਣ ਸਪੀਕਰ ਸਾਹਿਬ ਇਹ ਕਹਿ ਰਹੇ ਆ ਵੀ ਇਹ ਬਰਾਬਰ ਦਾ ਬੰਦਾ, ਮੋਦੀ ਸਾਹਿਬ ਇਹ ਕਹਿ ਰਹੇ ਆ ਵੀ ਇਹ ਬਾਲਕ ਬੁੱਧੀ ਆ।
ਹੂੰ। ਯਾ। ਹਾਂ।
ਇਹ ਦੋਨਾਂ ਦੇ ਵਿੱਚ ਹੁਣ ਇੱਕ ਨੂੰ ਤਾਂ ਕਰਨਾ ਹੀ ਪੈਣਾ ਵੀ ਇੱਕ
ਪਰ ਰਾਹੁਲ ਨੇ ਤਾਂ ਫਿਰ ਉਹ ਫਿਰ ਸਹੀ ਗੱਲ ਆਪਦੇ ਮਤਲਬ ਉਹਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਕੀਤੀ ਵੀ ਚਾਹੇ ਮੋਦੀ ਸਾਹਿਬ ਏਜ 'ਚ ਵੱਡੇ ਨੇ, ਪਰ ਇੱਥੇ ਤੁਹਾਡਾ ਅਹੁਦਾ ਵੱਡਾ ਆ।
ਅੱਧਾ ਵੱਡਾ।
ਹਾਂ ਹਨਾ।
ਬਿਲਕੁਲ ਆਹੀ ਗੱਲ ਆ ਵੀ ਜਿਹੜਾ ਸਪੀਕਰ ਆ, ਸਪੀਕਰ ਉਸ ਵੇਲੇ
ਹਾਂ। ਹਾਂਜੀ। ਵੀ ਉਹ ਚੇਅਰ ਦੀ ਜਿਹੜੀ ਰਿਸਪੈਕਟ ਆ ਉਹ ਮਤਲਬ ਮੋਦੀ ਤੋਂ ਉੱਪਰ ਹੈ।
ਬਿਲਕੁਲ, ਕਿਉਂਕਿ ਉਹਨੇ ਟਾਈਮ ਦੇਣਾ, ਉਹਨੇ ਕਹਿਣਾ ਜੇ ਪ੍ਰਾਈਮ ਮਿਨਿਸਟਰ ਬੋਲੇ ਹੁਣ ਬੋਲੇ, ਪ੍ਰਾਈਮ ਮਿਨਿਸਟਰ ਨੂੰ ਉਹਦੇ ਕਹੇ 'ਤੇ ਬੋਲਣਾ ਪੈਣਾ, ਹੈ ਨਾ।
ਹਾਂਜੀ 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 ਹਾਂ। ਯੈਪ।
ਉਹ ਤਾਂ ਹੈ ਹੀ ਆ ਵੀ ਉਹਦਾ ਜਿਹੜਾ ਸਨਮਾਨ ਆ।
ਬਿਲਕੁਲ। ਹੂੰ।
ਪਰ ਸਾਡੀ ਜਿਹੜੀ ਲੋਕਤੰਤਰ ਨੂੰ ਧੱਕਾ ਵੀ ਇੱਥੋਂ ਹੀ ਲੱਗਾ, ਰਾਸ਼ਟਰਪਤੀ ਆਪਣੀ ਭੂਮਿਕਾ ਨਹੀਂ ਨਿਭਾ ਰਿਹਾ, ਜਿਹੜਾ ਸਪੀਕਰ ਆ ਉਹ ਆਪਣੀ ਨਹੀਂ।
ਹਾਂਜੀ ਹਾਂ। ਹੂੰ। ਹੂੰ।
ਪਤਾ ਉਹਦਾ ਇਹ ਆ ਕਿ ਸਾਨੂੰ ਕਿਹਨਾਂ ਬੰਦਿਆਂ ਨੇ ਇੱਥੇ ਤੱਕ ਪਹੁੰਚਾਇਆ।
ਯਾ। ਬਿਲਕੁਲ ਬਿਲਕੁਲ। ਹੂੰ।
ਉਹ ਕਹਿ ਲਓ ਵੀ ਉਹ ਇੱਕ ਦਰਿਆ ਦਿਲੀ ਕਹਿ ਲਓ ਜਾਂ ਆਸਾਨ ਕਹਿ ਲਓ ਵੀ ਉਹਦੇ ਤੋਂ ਨਿਕਲ ਨਹੀਂ ਪਾ ਰਹੇ।
ਹਾਂਜੀ ਹਾਂਜੀ ਹਾਂ। ਯਾ। ਠੀਕ ਹੈ। ਤੇ ਦੋਸਤੋ ਇਹ ਸੀ ਸਾਡੀ ਛੋਟੀ ਜਿਹੀ ਗੱਲਬਾਤ ਜਿਹੜਾ ਕਿ ਆਪਣੇ ਹੁਣ ਰਾਹੁਲ ਬਾਰੇ ਤੇ ਮੋਦੀ ਸਾਹਿਬ ਬਾਰੇ, ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗੀ, ਤੇ ਮਿਲਦੇ ਹਾਂ ਫਿਰ ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।